ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਰੋਮਲ ਨੇ ਘਰ ਦੱਸਿਆ ਮੰਮੀ ਕੋਲੇ ਵੀ ਮੇਰੇ ਦੋਸਤ ਦਾ ਜਨਮ ਦਿਨ ਹੈ, ਉਹਨੂੰ ਗਿਫਟ ਦੇਣਾ, ਕੀ ਦੇਵਾਂ? ਸਿਮੀ ਨੇ ਕਿਹਾ ਕੋਈ ਗੱਲ ਨਹੀਂ, ਮੈਂ ਤੈਨੂੰ ਪੈਸੇ ਦੇ ਦੂੰਗੀ, ਤੂੰ ਕੁਛ ਮਰਜ਼ੀ ਖਰੀਦ ਲਈ। ਰੋਮਲ ਸ਼ਹਿਰ ਗਈ, ਜਾ ਕੇ ਘੜੀ ਖਰੀਦ ਲਿਆਈ। ਸਿਮੀ ਨੂੰ ਦੱਸ ਦਿੱਤਾ ਕਿ ਚਾਰ ਕੁ ਹਜ਼ਾਰ ਦੀ ਆਈ ਹੈ, ਪਰ ਸਿਮੀ ਨੇ ਕਿਹਾ ਕਿ ਆਪਦੇ ਡੈਡੀ ਨੂੰ ਨਾ ਦੱਸੀ, ਐਵੇਂ ਗੁੱਸਾ ਆਊਗਾ ਤੇ ਕੁਝ ਬੋਲਣਗੇ, ਇੰਨੇ ਮਹਿੰਗਾ ਕਿਉਂ ਖਰੀਦ ਲਿਆ। ਰੋਮਲ ਨੇ ਆਪਣੀਆਂ ਸਹੇਲੀਆਂ ਨੂੰ ਵੀ ਸੱਦ ਲਿਆ। ਇੱਕ ਰੈਸਟੋਰੈਂਟ 'ਚ ਪਾਰਟੀ ਸੀ। ਕੁਝ ਸਹੇਲੀਆਂ ਪਿੰਡੋਂ ਆਈਆਂ ਪੜ੍ਹਨ ਵਾਸਤੇ, ਨਾਲ ਦੀਆਂ ਲੱਗੀਆਂ ਸੀ ਪੜ੍ਹਨ ਵਾਸਤੇ। ਇੱਕ ਦੋ ਤਾਂ ਰੋਮਲ ਦੀ ਦਾਦਕਿਆਂ ਦੀ ਸੀ, ਚੰਗੀ ਬਣਦੀ ਸੀ ਰੋਮਲ ਨਾਲ। ਪਾਰਟੀ ਵਧੀਆ ਹੋਈ, ਤਿੰਨ ਘੰਟੇ ਸੀ ਕੋਲੇ ਸਭ, ਬਾਕੀ ਸਭ ਆਪਦੇ ਘਰੇ ਗਏ। ਦੋ ਘੰਟੇ ਲੇਟ ਆਉਂਦਾ ਕਹਿ ਕੇ ਆਈਆਂ ਸੀ ਘਰੇ। ਰੋਮਲ ਨੇ ਕਿਹਾ ਸੀ ਕਿ ਕਿਸੇ ਦਿਨ ਮੇਰੇ ਘਰੇ ਆ ਜਾਣਾ। ਇੱਕ ਦਿਨ ਖੁਸ਼ੀ ਨੂੰ ਦੱਸ ਦਿੱਤਾ ਪਾਰਟੀ ਦਾ ਰੋਮਲ ਨੇ, ਫਿਰ ਇਹ ਵੀ ਕਹਿ ਦਿੱਤਾ ਕਿ ਘਰੇ ਜਾ ਕੇ ਨਾ ਦੱਸੀ। ਖੁਸ਼ੀ ਨੇ ਘਰੇ ਜਾ ਕੇ ਗੱਲ ਨਾ ਦੱਸੀ। ਜਿਸ ਦਿਨ ਰੋਮਲ ਦੀ ਸਹੇਲੀਆਂ ਨੇ ਆਉਣਾ ਸੀ ਤਾਂ ਖੁਸ਼ੀ ਵੀ ਆ ਗਈ ਸੀ ਕੋਲ। ਇੱਕ ਪਿੰਡ ਦੀ ਸਹੇਲੀ ਬੇਅੰਤ, ਦੂਜੀ ਸ਼ਹਿਰ ਚੋਂ ਕਿਰਤਾ, ਇੱਕ ਕਿਰਨ, ਆਸ਼ੂ, ਸਾਰੇ ਰਲ ਕੇ ਬੈਠੇ। ਰੋਮਲ ਦੱਸਣ ਲੱਗੀ, ਦੇਖੋ ਮੈਂ ਕਿੰਨੇ ਵਧੀਆ ਜਾਣਕਾਰੀ ਵਾਲੇ ਰਸਾਲੇ ਲੈ ਕੇ ਆਈ ਹਾਂ, ਕੁਝ ਪੜ੍ਹੋ, ਅਕਲ ਆਊਗੀ, ਕਿਤਾਬਾਂ ਪੜ੍ਹਿਆ ਕਰੋ। ਤੁਸੀਂ ਪਹਿਲਾਂ ਰਸਾਲੇ ਦੇਖੋ। ਖੁਸ਼ੀ ਕਹਿੰਦੀ, ਹਾਏ ਕਿੰਨੇ ਸੋਹਣੇ ਸੋਹਣੇ ਕੱਪੜੇ ਡਿਜ਼ਾਈਨ ਦੇ। ਰੋਮਲ, ਦੇਖ ਤਾਂ ਸਹੀ, ਜਾਣਕਾਰੀ ਮਿਲਦੀ ਹੈ, ਚੱਲ ਕੇ ਨਵਾਂ ਬ੍ਰਾਂਡ ਹੈ। ਬੇਅੰਤ ਬੋਲੀ, ਅੜਗੇ ਕਿਹੋ ਜਿਹੇ ਕੱਪੜੇ ਆ, ਗਲਤ ਹੈ, ਆਪਾਂ ਕੀ ਕਰਨੇ ਆ, ਆਪਾਂ ਨੂੰ ਕੌਣ ਪਾਉਣ ਦਿੰਦਾ ਪਿੰਡਾਂ 'ਚ, ਸਾਡੇ ਤਾਂ ਪਿੰਡਾਂ ਵਾਲੇ ਘਰੋਂ ਕੱਢ ਦੇਣਗੇ। ਰੋਮਲ ਬੋਲੀ, ਬਸ ਆਹੀ ਸੋਚ ਦਾ ਫਰਕ ਹੁੰਦਾ ਪਿੰਡਾਂ ਵਾਲਿਆਂ ਦਾ ਤੇ ਸ਼ਹਿਰ ਵਾਲਿਆਂ ਦਾ। ਕੀ ਕਹਿੰਦੇ ਹੈ ਕੱਪੜੇ ਦੱਸ। ਖੁਸ਼ੀ ਬੋਲੀ, ਨਹੀਂ ਰੋਮਲ, ਆਪਣੇ ਸ਼ਹਿਰ 'ਚ ਵੀ ਨਹੀਂ ਚੱਲਦੇ ਹਜੇ, ਇਹ ਵੱਡੇ ਸ਼ਹਿਰਾਂ 'ਚ ਪਾਉਂਦੇ ਨੇ। ਰੋਮਲ, ਕੋਈ ਕੁਝ ਨਹੀਂ ਆਖ ਸਕਦਾ, ਜੇ ਮਰਜ਼ੀ ਹੋਵੇ ਮੈਂ ਤਾਂ ਉਹੋ ਜਿਹੀ ਪਾਉਂਗੀ, ਕਿਸੇ ਦੀ ਕੀ ਮਰਜ਼ੀ, ਮਜਾਲ, ਮੈਂ ਤਾਂ ਸਭ ਪਾਉਣੇ ਆ, ਐਂ ਕੋਈ ਥੋੜੀ ਕੁਝ ਹੁੰਦਾਗਾ, ਜਿਹੜਾ ਕੋਈ ਚੱਕ ਕੇ ਇੱਕ ਮਾਰੂ ਮੈਂ ਵੱਟ ਕੇ ਚਪੇੜ। ਰੋਮਲ ਹੋਰ ਰਸਾਲੇ ਵੀ ਦਿਖਾਵੇ ਤੁਸੀਂ, ਤੇ ਹੁਣ ਮੇਰਾ ਇਹੀ ਹੈਗਾ ਪਲਾਨ ਵੀ ਮੈਂ ਹੁਣ ਜਿੰਮ ਲੱਗਣਾਗਾ। ਰੋਮਲ ਬੋਲੀ, ਆਸ਼ੂ ਇਹ ਹੀਰੋਇਨਾਂ ਬਹੁਤ ਘੈਂਟ ਸਰੀਰ ਨੇ ਇਹਨਾਂ ਦੇ, ਦੇਖ ਕਿਸ ਤਰ੍ਹਾਂ ਦਾ ਸਰੀਰ ਹੈ। ਰੋਮਲ ਬੋਲੀ, ਵਧੀਆ, ਐਂ ਬਣ ਕੇ ਰਹਿਣਾ ਚਾਹੀਦਾ। ਸਾਰੇ ਲੜਕੇ ਐਂ ਰਹਿਣ ਵਾਲੀਆਂ ਲੜਕੀਆਂ ਦੇ ਮਗਰ ਲੱਗਦੇ, ਗੇੜੇ ਕੱਢਦੇ ਨੇ। ਸਭ ਕੁਝ ਦੱਸਿਆ ਇਹਦੇ ਵਿੱਚ ਵੀ ਕੀ ਕੀ ਖਾਣਾ ਪੀਣਾ ਚਾਹੀਦਾ। ਰੋਮਲ ਬੋਲੀ, ਆ ਹੋਰ ਕੀ ਹੈ, ਇੱਕ ਹੋਰ ਕਿੰਨਾ ਮਜ਼ਾ ਆਉਂਦਾ ਦੇਖ ਕੇ, ਦੇਖੀ। ਉਹ ਕਹਿੰਦੀ, ਅਸ਼ਲੀਲ ਫੋਟੋਆਂ ਗੀਆਂ, ਦੇਖ, ਦੇਖਣ 'ਚ ਕੀ ਹਰਜ ਹੈ, ਦੁਨੀਆ ਦਾ ਵੀ ਪਤਾ ਹੋਣਾ ਚਾਹੀਦਾ, ਲੜਕੇ ਵੀ ਸਾਰੇ ਦੇਖਦੇ ਆ, ਜੇ ਆਪਾਂ ਦੇਖਾਂਗੇ ਤਾਂ ਹੀ ਮੱਤ ਆਊਗੀ। ਸਾਰੇ ਜਾਣੇ ਬੈਠੇ ਪੜ੍ਹ ਕੇ ਖੁਸ਼ ਹੋ ਰਹੇ ਸੀ। ਰੋਮਲ ਨੇ ਕਿਤਾਬ ਬਾਰੇ ਵੀ ਦੱਸਿਆ, ਇਹ ਪੜ੍ਹਨੀਆਂ ਚਾਹੀਦੀਆਂ ਆਪਾਂ ਨੂੰ, ਅੱਗੇ ਚੱਲ ਕੇ ਕੰਮ ਆਉਣ ਵਾਲੀਆਂ ਗੱਲਾਂ ਗੀਆਂ, ਸਭ ਕੁਝ ਪਤਾ ਹੋਣਾ ਚਾਹੀਦਾ। ਇੱਕ ਵਿਆਹ ਤੋਂ ਬਾਅਦ ਗੱਲਾਂ ਸਮਝਾਈਆਂ ਚਾਹੀਦੀਆਂ, ਇਹ ਵਿਆਹ ਤੋਂ ਬਾਅਦ ਕੰਮ ਆਉਣ ਵਾਲੀਆਂ ਜਾਣਕੀ ਜਾਣਕਾਰੀ ਵਾਲੀਆਂ ਗੱਲਾਂ ਨੇ ਇਹ, ਐਵੇਂ ਆਪਣੇ ਘਰ ਦੇ ਆਪਾਂ ਨੂੰ ਡਰਾ ਕੇ ਰੱਖਦੇ ਨੇ। ਆ ਬੇਅੰਤ ਕੇ ਤਾਂ ਬਹੁਤ ਹੀ ਝਿੜਕਦੇ ਨੇ।
ਆਪ ਸਭ ਐਸ਼ਾਂ ਕੀਤੀਆਂ ਹੁਣ ਤੱਕ, ਹੁਣ ਸਿਆਣੇ ਬੰਦੇ ਨੇ, ਕੋਈ ਹੁੰਦਾ ਨਹੀਂ ਨਾ ਹੁਣ ਇਹਨਾਂ ਨੂੰ ਕੁਝ ਕਹਿਣ ਵਾਲਾ ਗਾ। ਪਰ ਮੇਰੀ ਮੰਮੀ ਸਮਝਦਾਰ ਪੜ੍ਹੀ ਲਿਖੀ ਹੈ, ਮੈਨੂੰ ਕੁਝ ਨਹੀਂ ਆਖਦੀ। ਆਸ਼ੂ ਬੋਲੀ, ਹਾਂ ਯਾਰ ਜ਼ਰੂਰ, ਗੱਲਾਂ ਦਾ ਤਾਂ ਸਾਨੂੰ ਪਤਾ ਹੋਣਾ ਚਾਹੀਦਾ। ਸਾਡੀ ਮੰਮੀ ਵੀ ਇੱਕ ਵਾਰੀ ਦੱਸਦੀ ਹੁੰਦੀ ਹੈ, ਮੇਰੀ ਨਾਨੀ ਜਦੋਂ ਵਿਆਹ ਕੇ ਆਈ ਸੀ ਵਿਚਾਰੇ ਨੂੰ ਕੁਝ ਨਹੀਂ ਪਤਾ ਸੀ, ਫਿਰ ਬਹੁਤ ਕਲੇਸ਼ ਰਹਿੰਦਾ ਸੀ, ਨਾਨਾ ਪਸੰਦ ਨਹੀਂ ਕਰਦਾ ਸੀ, ਹੌਲੀ ਹੌਲੀ ਹੋਇਆ ਸਭ ਠੀਕ। ਰੋਮਲ, ਆਸ਼ੂ ਇਸ ਵਾਸਤੇ ਮੈਂ ਕਿਹਾ ਚਲੋ ਟਾਈਮ ਮਿਲੇ ਪੜ੍ਹ ਲਵਾਂਗੇ, ਕੁਝ ਤਾਂ ਪਤਾ ਹੋਣਾ ਚਾਹੀਦਾ। ਬੇਅੰਤ, ਚਲੋ ਅਸੀਂ ਹੁਣ ਚੱਲਦੇ ਹਾਂ, ਫਿਰ ਆਵਾਂਗੇ, ਬਹੁਤ ਟਾਈਮ ਹੋ ਗਿਆ ਘਰੇ, ਫਿਰ ਬੋਲਦੇ ਹਾਂ। ਰੋਮਲ, ਬਸ ਤੁਹਾਡੇ ਘਰੇ ਵੀ ਤੁਹਾਡੇ ਤੇ ਵਿਸ਼ਵਾਸ ਕਿਉਂ ਨਹੀਂ ਕਰਦੇ, ਹਰ ਵਕਤ ਟੋਕਦੇ ਕਿਉਂ ਆ? ਆਪਦੇ ਧੀ ਪੁੱਤ ਤੇ ਵਿਸ਼ਵਾਸ ਹੋਣਾ ਚਾਹੀਦਾ। ਹੁਣ ਤੂੰ ਵੱਡੀ ਹੋ ਗਈ ਐ, ਆਪਦੀ ਮਰਜ਼ੀ ਨਾਲ ਆ ਜਾ ਸਕਦੀ ਐ। ਦੁਨੀਆ ਚੰਦ ਤੇ ਪਹੁੰਚ ਗਈ ਤੇ ਤੂੰ ਸ਼ਹਿਰ 'ਚ ਨਹੀਂ, ਇੱਥੋਂ ਮੈਨੂੰ ਮਿਲਣ ਨਹੀਂ ਆ ਸਕਦੀ। ਇਹ ਲੋਕਾਂ ਦੀ ਪੁਰਾਣੀ ਸੋਚ ਵਾਲਿਆਂ ਨੂੰ ਪਤਾ ਨਹੀਂ ਕਦੋਂ ਅਕਲ ਆਊਗੀ। ਰੋਮਲ ਬੋਲੀ। ਬੇਅੰਤ ਬੋਲੀ, ਰੋਮਲ ਮੈਨੂੰ ਇੱਕ ਕਿਤਾਬ ਦੇ ਦੇ, ਮੈਂ ਘਰੇ ਜਾ ਕੇ ਪੜੂੰਗੀ, ਆਪਾਂ ਸਾਰੀਆਂ ਵਾਰੀ-ਵਾਰੀ ਨਾਲ ਪੜ੍ਹ ਲਵਾਂਗੀਆਂ। ਕਿਰਨ, ਹਾਂ ਅੱਜ ਮੈਂ ਆਹ ਰਸਾਲਾ ਲੈ ਜਾਊਂਗੀ, ਦੋ ਤਿੰਨ ਦਿਨਾਂ ਬਾਅਦ ਬਦਲ ਕੇ ਲੈ ਜਾਊਂ, ਮੈਂ ਫੜਾ ਜਾਊਂਗੀ। ਸਾਰੀਆਂ ਕੁੜੀਆਂ ਆਪਣੇ ਆਪਣੇ ਘਰੇ ਚਲੀਆਂ ਜਾਂਦੀਆਂ, ਖੁਸ਼ੀ ਵੀ ਇੱਕ ਰਸਾਲਾ ਲੈ ਜਾਂਦੀ ਹੈ, ਪਰ ਘਰੇ ਜਾ ਕੇ ਨਹੀਂ ਦੱਸਦੀ। ਪਤਾ ਸੀ ਖੁਸ਼ੀ ਨੂੰ ਵੀ ਮੰਮੀ ਐਵੇਂ ਮੈਨੂੰ ਲੜੂਗੀ। ਅਬੇ ਦੇਖ ਲੈਂਦਾ ਰਸਾਲਾ ਤੇ ਚੱਕ ਕੇ ਦੇਖਦਾ, ਫਿਰ ਪੁੱਛਦਾ, ਖੁਸ਼ੀ ਤੈਨੂੰ ਕਿਹਨੇ ਦਿੱਤਾ? ਪਰ ਖੁਸ਼ੀ ਦੱਸ ਦਿੰਦੀ ਹੈ, ਮੈਂ ਰੋਮਲ ਕੋਲੋਂ ਲੈ ਕੇ ਆਈ ਹਾਂ, ਮੈਂ ਇੱਕ ਲੈ ਕੇ ਆਈ ਹਾਂ ਪੜ੍ਹਨ ਨੂੰ, ਪਰ ਤੂੰ ਮੰਮੀ ਨੂੰ ਨਾ ਦੱਸੀ। ਅਬੇ ਕਹਿੰਦਾ, ਜਾ ਮੋੜ ਕੇ ਆ ਜਾ ਕੇ, ਨਹੀਂ ਮੈਂ ਦੱਸ ਦੂੰਗਾ। ਅਬੇ ਕਹਿੰਦਾ, ਜਾ ਮੋੜ ਕੇ ਆ ਜਾ ਕੇ। ਖੁਸ਼ੀ ਰਸਾਲਾ ਮੋੜਨ ਗਈ ਤਾਂ ਲਵੀ ਪੁੱਛ ਲੈਂਦਾ, ਖੁਸ਼ੀ ਕੀ ਕੰਮ ਆਈ ਹੈ? ਖੁਸ਼ੀ ਦੱਸਦੀ ਹੈ, ਬਸ ਕਿਤਾਬ ਵਾਪਸ ਕਰਨੀ ਸੀ ਰੋਮਲ ਦੀ। ਲਵੀ ਕਹਿੰਦਾ, ਤੂੰ ਕੀ ਕਰਨੀ ਸੀ ਕਿਤਾਬ ਰੋਮਲ ਦੀ, ਤੇਰੇ ਕਿਹੜੇ ਕੰਮ ਦੀ ਹੈ? ਖੁਸ਼ੀ ਦੇ ਹੱਥ ਚੋਂ ਲਵੀ ਰਸਾਲਾ ਫੜ ਲੈਂਦਾ, ਖੁਸ਼ੀ ਵਾਪਸ ਚਲੀ ਜਾਂਦੀ ਹੈ। ਲਵੀ ਰਸਾਲਾ ਦੇਖ ਕੇ ਸਿੰਮੀ ਨੂੰ ਦੱਸਦਾ ਤੇ ਬੋਲਦਾ, ਆ ਦੇਖ ਮੰਮੀ ਕੀ ਦੇਖਦੀ ਹੈ ਰੋਮਲ, ਸਮਝਾ ਇਹਨੂੰ ਕਿਸ ਤਰ੍ਹਾਂ ਦੀਆਂ ਚੀਜ਼ਾਂ ਦੇਖਦੀ ਹੈ ਇਹ। ਸਿੰਮੀ, ਕੀ ਹੋਇਆ? ਦੇਖਾਂ ਮੈਂ ਜਿਹੜੀ ਤੂੰ ਲੈ ਕੇ ਆਈ ਸੀ। ਤੂੰ ਕੀ ਲੈਣਾ, ਕੁੜੀ ਦੇ ਹੈ ਤਾਂ ਕਰਕੇ ਉਹ ਦੇਖਦੀ ਹੈ, ਮੁੰਡੇ ਦਾ ਕੀ ਹੱਕ ਹੈ ਦੇਖਣ ਦਾ? ਨਾਲੇ ਤੂੰ ਜ਼ਿਆਦਾ ਪੜ੍ਹਦਾ ਕੁਝ, ਰੋਮਲ ਕਿੰਨਾ ਪੜ੍ਹਦੀ ਹੈ, ਦੇਖੀਏ ਐਤਕੀ ਕੌਣ ਫਸਟ ਆਉਂਦਾ, ਬੋਰਡ ਦੀ ਕਲਾਸ ਹੈ, ਦੋਨਾਂ ਦੀ ਦਸਵੀਂ ਤੇ ਬਾਰ੍ਹਵੀਂ ਕਲਾਸ ਹੈ। ਚੁੱਪ ਕਰਕੇ ਜਾ ਕੇ ਤੂੰ ਕਮਰੇ 'ਚ ਜਾ ਕੇ ਆਪਦਾ ਪੜ੍ਹਾਈ ਕਰ, ਪੜ੍ਹਾਈ 'ਚ ਧਿਆਨ ਦਿਆ ਕਰ, ਤੂੰ ਰੋਮਲ ਦੀਆਂ ਕਿਤਾਬਾਂ ਕਾਪੀਆਂ ਕੰਨੀ ਨਾ ਦੇਖਿਆ ਕਰ। ਲਵੀ ਚੁੱਪ ਹੋ ਜਾਂਦਾ। ਰੋਮਲ ਸ਼ਾਮ ਨੂੰ ਆ ਕੇ ਰਵੀ ਨੂੰ ਦੱਸਦੀ ਹੈ ਕਿ ਲਵੀ ਬਹੁਤ ਬੋਲਦਾ ਡੈਡੀ ਮੈਨੂੰ। ਸਿੰਮੀ ਗੱਲ ਦੱਸ ਦਿੰਦੀ ਹੈ ਤੇ ਰੋਮਲ ਦੇ ਰਸਾਲੇ ਬਾਰੇ। ਰਵੀ ਬੋਲਦਾ, ਨਾ ਕੀ ਕਰਨੇ ਇਹੋ ਜਿਹੇ ਰਸਾਲੇ ਪੜ੍ਹ ਕੇ, ਕੁਝ ਹੋਰ ਜਾਣਕਾਰੀ ਘੱਟ ਹੈ, ਉਹ ਪੜ੍ਹ ਲਿਆ ਕਰੋ। ਸਿੰਮੀ ਬੋਲਦੀ, ਨਾ ਹੁਣ ਤੁਸੀਂ ਕਿਉਂ ਟੋਕਦੇ ਹੋ, ਕਿਉਂ ਤੇਰੀ ਕੁੜੀ ਹੈ, ਆਪ ਮੈਨੂੰ ਇਹੋ ਜਿਹੇ ਰਸਾਲੇ ਲਿਆ ਲਿਆ ਕੇ ਦਿੰਦੇ ਸੀ, ਉਸ ਟਾਈਮ ਨਹੀਂ ਪਤਾ ਸੀ ਤੈਨੂੰ? ਰਵੀ ਫਿਰ ਚੁੱਪ ਕਰ ਜਾਂਦਾ। ਸਿੰਮੀ ਬੋਲੀ ਜਾਂਦੀ ਰਹੀ। ਰੋਮਲ ਨੂੰ ਵੀ ਦੁਨੀਆ 'ਚ ਰਹਿਣ ਦੀ ਅਕਲ ਹੋਣੀ ਚਾਹੀਦੀ ਹੈ ਕੁਝ ਨਵੇਂ ਤਰੀਕੇ ਦੀ, ਅੱਜ ਕੱਲ੍ਹ ਦੇ ਜਵਾਕਾਂ ਨੂੰ ਪਤਾ ਹੋਣਾ ਚਾਹੀਦਾ ਗਾ। ਤੇਰੇ ਵਰਗੇ ਵੀ ਤਾਂ ਮੈਨੂੰ ਪੜ੍ਹਾਉਂਦੇ ਹੁੰਦੇ ਸੀ, ਮੈਂ ਵੀ ਤਾਂ ਕਿਸੇ ਦੀ ਧੀ ਸੀਗੀ, ਇਹੋ ਜਿਹੀਆਂ ਰਸਾਲਾਂ ਕਿਤਾਬਾਂ ਲਿਆ ਕੇ ਦਿੰਦੇ ਹੁੰਦੇ ਸੀ ਮੈਨੂੰ ਰਸਾਲੇ।
ਬੇਅੰਤ ਘਰ ਜਾ ਕੇ ਪੜ੍ਹ ਰਹੀ ਸੀ। ਮਾਂ ਨੇ ਕਿਹਾ, ਬਹੁਤ ਟਾਈਮ ਹੋ ਗਿਆ ਪੜ੍ਹਦੀ ਨੂੰ, ਹੁਣ ਖੜੀ ਹੋ ਕੇ ਕੰਮ ਕਰ ਲੈ। ਬੇਅੰਤ ਕਿਤਾਬ ਰੱਖ ਕੇ ਆਪਦੀਆਂ ਕਿਤਾਬਾਂ 'ਚ ਫਿਰ ਕੰਮ ਕਰਨ ਲੱਗ ਪੈਂਦੀ ਹੈ। ਅਗਲੇ ਦਿਨ ਬੇਅੰਤ ਪੜ੍ਹਨ ਚਲੀ ਜਾਂਦੀ ਹੈ। ਮਾਂ ਨੇ ਕਿਤਾਬ ਪਈ ਦੇਖ ਕੇ ਚੱਕ ਲਈ ਤੇ ਪੜ੍ਹਨ ਲੱਗੀ ਤੇ ਇੱਕਦਮ ਚੁੱਪ ਹੋ ਗਈ। ਜਦੋਂ ਘਰੇ ਆਈ ਬੇਅੰਤ ਤਾਂ ਬਹੁਤ ਗੁੱਸੇ ਸੀ। ਮਾਂ ਬੋਲੀ, ਕੀ ਹੋ ਗਿਆ ਮਾਂ, ਅੱਜ ਬਹੁਤ ਗੁੱਸਾ ਲੱਗਦਾ, ਦਾਦੀ ਨਾਲ ਲੜਾਈ ਹੋ ਗਈ ਅੱਜ? ਮਾਂ ਨੇ ਕਿਹਾ, ਤੂੰ ਰੋਟੀ ਪਾਣੀ ਖਾ, ਤੂੰ ਕੀ ਲੈਣਾ ਕੁਝ। ਵਿਹਲੀ ਹੋ ਕੇ ਬੇਅੰਤ ਪੜ੍ਹਨ ਲੱਗੀ। ਮਾਂ ਨੇ ਜਾ ਕੇ ਹੱਥ 'ਚੋਂ ਕਿਤਾਬ ਫੜ ਲਈ ਤੇ ਬੋਲੀ, ਆ ਕੀ ਪੜ੍ਹਦੀ ਐ, ਕਿਹੜੀ ਕਲਾਸ ਦੀ ਐ, ਤੈਨੂੰ ਕਿਹਨੇ ਦਿੱਤੀ ਐ? ਬੇਅੰਤ, ਉਹ ਰੋਮਲ ਦੀ ਕਿਤਾਬ ਐ ਮਾਂ। ਮੰਮੀ, ਐਵੇਂ ਤੂੰ ਗਲਤ ਨਾ ਸਮਝਿਆ ਕਰ, ਹਰ ਤਰ੍ਹਾਂ ਦੀ ਜਾਣਕਾਰੀ ਹੋਣੀ ਚਾਹੀਦੀ ਐ। ਇਹ ਕਿਤਾਬਾਂ ਗਲਤ ਨਹੀਂ, ਸਾਨੂੰ ਕੁਝ ਸਿੱਖਣ ਨੂੰ ਮਿਲਦਾ। ਮਾਂ ਬੋਲਦੀ ਹੈ, ਕਿਹੜੀ ਸਿੱਖਿਆ ਤੈਨੂੰ, ਸ਼ਰਮ ਨਹੀਂ ਆਉਂਦੀ ਤੈਨੂੰ? ਬੇਅੰਤ, ਅੱਗੇ ਚੱਲ ਕੇ ਕੰਮ ਆਉਣਾ, ਜ਼ਮਾਨਾ ਬਦਲ ਗਿਆ, ਸਭ ਕੁਝ ਲੁਕੋ ਕੇ ਰੱਖਿਆ ਜਾਂਦਾ ਨਾ, ਐਵੇਂ ਕੁੜੀ ਨੂੰ ਡਰਾ ਕੇ ਅੰਦਰ ਰੱਖਿਆ ਜਾਂਦਾ। ਹਰ ਗੱਲ ਬੰਦੇ ਤੋਂ ਚੋਰੀ ਰੱਖੀ ਰੱਖਦੀ ਹੈ ਕੁੜੀ, ਕਿਉਂ ਪਰਦਾ ਰੱਖਣਾ ਆਪਾਂ ਬੰਦਿਆਂ ਤੋਂ? ਆਪਾਂ ਕੋਈ ਗਲਤ ਕੰਮ ਕਰਦੇ ਹਾਂ, ਜਾਣਕਾਰੀ ਲੈਣੀ ਚਾਹੀਦੀ ਹੈ ਤਾਂ ਫਿਰ ਵਿਆਹ ਕਿਉਂ ਕਰਦੇ ਹੋ? ਵਿਆਹ ਤੋਂ ਬਾਅਦ ਬਸ ਕੁਝ ਉਸ ਟਾਈਮ ਨਹੀਂ ਗਲਤ ਲੱਗਦਾ, ਜਦੋਂ ਵਿਆਹ ਹੋ ਜਾਂਦਾ ਉਹ ਇਹੋ ਜਿਹਾ ਕੁਛ ਆਪਾਂ ਕਰਦੇ ਹਾਂ ਉਦੋਂ ਨਹੀਂ ਗਲਤ ਲੱਗਦਾ, ਜੇ ਹੁਣ ਪਹਿਲਾਂ ਪੜ੍ਹ ਲਈਏ ਤਾਂ ਉਦੋਂ ਗਲਤ ਲੱਗਦਾ। ਪਹਿਲਾਂ ਵਾਲੇ ਸਭ ਕੁਝ ਕਰਦੇ ਆਏ ਆ, ਆਪਦੀ ਉਮਰ 'ਚ ਹਰ ਕੋਈ ਐਸ਼ ਕਰਦਾਗਾ, ਜਦੋਂ ਆਪ ਬਜ਼ੁਰਗ ਹੋ ਜਾਂਦੇ ਫਿਰ ਮੱਤਾਂ ਦੇਣ ਲੱਗ ਜਾਂਦੇ ਆ। ਬੇਅੰਤ ਦੀ ਦਾਦੀ ਗੱਲ ਸੁਣ ਰਹੀ ਸੀ ਬਾਹਰ ਬੈਠੀ, ਉੱਚੀ ਦੇਣੇ ਬੋਲਦੀ ਹੈ, ਨੀ ਬੇਅੰਤ ਚੁੱਪ ਹੁੰਨੀ ਆ ਕਿ ਮੈਂ ਆਵਾਂ, ਕਿਵੇਂ ਜ਼ਬਾਨ ਚੱਲਦੀ ਹੈ ਕੈਂਚੀ ਵਾਂਗੂ। ਬੇਅੰਤ ਦੀ ਦਾਦੀ ਕੋਲ ਮਾਂ ਦੇ ਆ ਕੇ ਬੇਅੰਤ ਤੇ ਬੋਲਦੀ ਹੈ, ਬੇਬੇ ਆਪਣੇ ਪਿੰਡੋਂ ਕਲਪਨਾ ਦੀ ਪੋਤੀ ਦੇ ਕੰਮ ਹੈ, ਉਹ ਕਿਤਾਬਾਂ ਦਿੰਦੀ ਹੈ ਪੜ੍ਹਨ ਵਾਸਤੇ, ਜਿਹੋ ਜਿਹੀ ਹੈ ਉਹੋ ਜਿਹੇ ਪੜ੍ਹਨ ਵਾਸਤੇ ਬੋਲਦੀ ਹੈ, ਗੰਦ ਪੜ੍ਹ ਲਿਖਿਆ ਇਹਦੇ ਵਿੱਚ। ਵਿਆਹ ਤੋਂ ਬਾਅਦ ਪਤੀ ਪਤਨੀ ਦੇ ਰਿਸ਼ਤੇ ਕਿਵੇਂ ਹੁੰਦੇ ਨੇ ਸਭ ਕੁਝ ਇਹਦੇ ਵਿੱਚ ਲਿਖਿਆ, ਕਿਵੇਂ ਜਵਾਕ ਹੁੰਦਾਗਾ, ਕਿਵੇਂ ਸੰਬੰਧ ਬਣਾਈਦੇ ਨੇ, ਇਹੋ ਜਿਹਾ ਕੁਝ ਪੜ੍ਹਦੀ ਹੈ ਇਹ। ਦਾਦੀ ਬੋਲੀ, ਬੇਅੰਤ ਤੂੰ ਖਹਿੜਾ ਛੱਡ ਦੇ ਕੁੜੀ ਦਾ, ਜੇ ਪੜ੍ਹਨਾ ਨਹੀਂ ਤਾਂ ਰਹਿਣ ਦੇ, ਘਰੇ ਬੈਠ ਕੇ ਕੰਮ ਸਿੱਖ ਲੈ, ਘਰ ਦਾ ਕੰਮ। ਬੇਅੰਤ, ਬੇਬੇ ਕੀ ਗਲਤ ਹੈ, ਜਦੋਂ ਸਾਹਮਣੇ ਸਭ ਕੁਝ ਹੋਣਾਗਾ ਉਹ, ਫਿਰ ਮੈਂ ਤਾਂ ਹੀ ਪੜ੍ਹਦੀ ਹਾਂ, ਗਲਤ ਕੀ ਹੈ, ਜਾਣਕਾਰੀ ਤਾਂ ਹੋਣੀ ਚਾਹੀਦੀ ਹੈ, ਕੰਮ ਵਾਲੀ ਗੱਲ ਹੈ ਬੇਬੇ, ਤੁਸੀਂ ਵਿਆਹ ਕੇ ਤੋਰੋਗੇ, ਆਪ ਮੈਨੂੰ ਕੁਝ ਤਾਂ ਪਤਾ ਹੋਣਾ ਚਾਹੀਦਾ। ਦਾਦੀ ਬੋਲੀ, ਨੀ ਬਹਿ ਜਾ ਚੁੱਪ ਕਰਕੇ, ਕੋਈ ਸ਼ਰਮ ਨਹੀਂ ਆਉਂਦੀ ਤੈਨੂੰ ਬੋਲਦੀ ਨੂੰ? ਜਾਣਕਾਰੀ ਵਾਸਤੇ ਕੋਈ ਚੱਜ ਦਾ ਪੜ੍ਹ ਲੈ ਜੋ ਕੰਮ ਆਊ, ਤੇਰੇ ਕੰਮ ਦੀ ਗੱਲ ਪੜ੍ਹ ਲੈ, ਪੜ੍ਹਨੀ ਐ ਤਾਂ। ਵਿਆਹ ਹੋ ਗਿਆ ਆਹੀ ਕੁਝ ਕਰਨਾ ਕਰੀ ਜਾਈਂ, ਕਿਵੇਂ ਅੱਗ ਲੱਗੀ ਐ, ਹੁਣੇ ਨੰਦ ਪੜਾਵਾਂ ਤੇਰੇ। ਇਸ ਗੱਲ ਦੀ ਜਾਣਕਾਰੀ ਨਾ ਅਸੀਂ ਕਿਹੜਾ ਕਿਤਾਬ ਪੜ੍ਹੀ ਸੀ, ਅਸੀਂ ਤਾਂ ਇੰਨੇ ਢੇਰਾਂ ਜਵਾਕ ਜੰਮ ਲਏ, ਉੱਤੋਂ ਡਿੱਗੇ ਇਹ ਜਵਾਕ, ਸੱਤ ਅੱਠ ਜਵਾਕ ਇੱਕ ਔਰਤ ਦੇ ਹੁੰਦੇ ਸੀ, ਉਹ ਵੀ ਬਿਨਾਂ ਜਾਣਕਾਰੀ ਤੋਂ। ਘਰ ਵਸਾਉਣ ਵਾਸਤੇ ਕੋਈ ਕਿਤਾਬ ਪੜ੍ਹ ਲੈ, ਕਿਵੇਂ ਘਰ ਵਸਾਉਣੇ ਆਗੇ, ਕੋਈ ਖਰੀਦੀ ਹੈ ਕਿਸੇ ਨੇ ਵੀ ਘਰ ਕਿਵੇਂ ਸੰਭਾਲਦੀਆਂ ਔਰਤਾਂ, ਕਿਵੇਂ ਸਾਂਭਣਾ ਚਾਹੀਦਾਗਾ। ਤੇਰੇ ਵਰਗੀਆਂ ਆਹੀ ਕੁਝ ਪੜ੍ਹ ਕੇ ਆਹੀ ਕੁਝ ਕਰਦੀਆਂ, ਘਰਦਿਆਂ ਨੂੰ ਰੋਟੀ ਬਣਾ ਕੇ ਨਹੀਂ ਦਿੰਦੀਆਂ, ਬੋਲਣ ਦਾ ਕੋਈ ਚੱਜ ਨਹੀਂ, ਬਜ਼ੁਰਗਾਂ ਨਾਲ ਕਿਵੇਂ ਬੋਲਣਾ, ਬਸ ਆਹੀ ਕੁਝ ਪੜ੍ਹਨਾ ਹੁੰਦਾ, ਆਹੀ ਕਰਨ ਜੋਗਰੀ ਰਹਿ ਗਈ। ਪੜ੍ਹਾਈ ਕਰਕੇ ਕੀ ਕਰਨਾ, ਪੜ੍ਹਾਈ ਇਹੋ ਜਿਹਾ ਕਰਨ ਨੂੰ ਤੈਨੂੰ ਲਾਇਆਗਾ, ਇਹੋ ਜਿਹਾ ਕੁਝ ਮੱਤਾਂ ਦਿੰਦੀ ਹੈ ਤੈਨੂੰ ਪੜ੍ਹਾਈ। ਕੋਈ ਕਿਤਾਬ ਪੜ੍ਹੀ ਹੈ ਵੀ ਵੱਡਿਆਂ ਸਾਹਮਣੇ ਕਿਵੇਂ ਬੋਲਣਾ, ਘਰ ਵਸਾ ਕੇ ਕਿਵੇਂ ਰੱਖਣਾ, ਜਵਾਕਾਂ ਨੂੰ ਕਿਵੇਂ ਸੰਭਲਣਾ ਸੰਭਾਲਣਾਗਾ।
ਹੋਰ ਕੋਈ ਮੱਤ ਹੈ ਨਹੀਂ, ਤਾਂ ਹੀ ਤਾਂ ਅੱਜ ਕੱਲ੍ਹ ਮਹੀਨਾ ਨਹੀਂ ਕੱਟਦੀਆਂ ਗੀਆਂ। ਘਰ ਉਜੜੀ ਜਾਂਦੇ ਨੇ ਲੋਕਾਂ ਦੇ, ਬਸਦੇ ਨਹੀਂ ਪਏ। ਬਸਣ ਵਾਲੀ ਤਾਂ ਕਿਤਾਬਾਂ ਤੁਸੀਂ ਪੜ੍ਹਦੇ ਹੀ ਨਹੀਂ। ਬੇਅੰਤ, ਬੇਬੇ ਜੇ ਜਾਣਕਾਰੀ ਹੁੰਦੀ ਹੈ ਤਾਂ ਹੀ ਘਰ ਵਾਲੇ ਕਦਰ ਕਰਦੇ ਆ। ਅੱਜ ਕੱਲ੍ਹ ਪਹਿਲਾਂ ਵੀ ਹੁੰਦਾ ਸੀ। ਉਹਨਾਂ ਦੀ ਗੱਲ ਉਹ ਦੱਸਦੀ ਹੈ, ਮੇਰੀ ਨਾਨੀ ਨੂੰ ਕੁਝ ਨਹੀਂ ਪਤਾ ਸੀ ਜਦੋਂ ਵਿਆਹੀ ਆਈ ਨੂੰ, ਫਿਰ ਦਸ ਸਾਲ ਬਾਅਦ ਅਕਲ ਆਈ ਸੀ। ਦਾਦੀ, ਨਹੀਂ ਤੂੰ ਉਹ ਜ਼ਮਾਨੇ ਨੂੰ ਹੁਣ ਰਲਾਉਣੀ ਐ ਅਕਲ। ਉਹ ਟਾਈਮ ਗਿਆਰਾਂ ਬਾਰਾਂ ਸਾਲਾਂ ਦੀ ਨੂੰ ਵਿਆਹ ਦਿੰਦੇ ਸੀ, ਅਕਲ ਕਿਵੇਂ ਆਉਣੀ ਸੀ ਨਿਆਣੀ ਮੱਤ ਦੀ? ਹੁਣ ਤਾਂ ਪੜ੍ਹਾ ਲਿਖਾ ਕੇ ਕਿੱਡੀ ਵੱਡੀ ਕਰਕੇ ਵਿਆਹੁੰਦੇ ਆ, ਕਿਵੇਂ ਰਲ ਜਾਣਗੀਆਂ ਹੁਣ ਵਾਲੀਆਂ? ਗੱਲ ਉਹਨਾਂ ਦੀ ਕਰਦੀ ਐ, ਫਿਰ ਉਹਨਾਂ ਦਾ ਸੁਣ, ਤੂੰ ਮੇਰੇ ਵੇਲੇ ਦਾ ਸੁਣ। ਸਾਲ ਭਰ ਅਕਲ ਨਹੀਂ ਸੀ ਹੁੰਦੀ, ਕੋਈ ਗੱਲ ਨਹੀਂ ਕਰਨੀ ਆਉਂਦੀ ਸੀ। ਇਸ ਕਰਕੇ ਸਹੁਰੇ ਘਰ 'ਚ ਰਹਿਣਾ, ਬਹਿਣਾ, ਕੰਮ ਕਰਨਾ, ਸਬਰ ਕਰਨਾ, ਇੱਜ਼ਤ ਕਰਨੀ ਆ ਜਾਂਦੀ ਸੀ। ਕਦੇ ਗੱਲ ਕਹਿ ਦੇਣੀ ਤਾਂ ਸਹਿ ਲੈਣੀ, ਘਰ ਵਸੇ ਰਹਿੰਦੇ ਸੀ। ਕਦੇ ਨੀਵੇਂ ਵੀ ਹੋਈਦਾ ਸੀ ਘਰ ਵਸਾਉਣ ਵਾਸਤੇ। ਕਦੇ ਬੰਦਾ ਨੀਵਾਂ ਨਹੀਂ ਹੁੰਦਾ, ਕਦੇ ਬੁੜੀ ਨੀਵੀਂ ਨਹੀਂ ਹੁੰਦੀ, ਜਿਹਨੇ ਰਲ ਕੇ ਘਰ ਵਸਾਉਂਦੇ ਆ। ਹੁਣ ਕੀ ਗੱਲ ਕਰਦੀ ਐ? ਆਹ ਗੱਲਾਂ ਦੀ ਜਾਣਕਾਰੀ ਨਾਲ ਘਰ ਨਹੀਂ ਵਸਦੇ। ਘਰ ਵਸਣ ਵਾਸਤੇ ਕੁਝ ਪੜ੍ਹੋ, ਸਬਰ ਸਹਿਣਾ ਸਿੱਖੋ। ਅੱਜ ਕੱਲ੍ਹ ਤਾਂ ਸਾਲ ਭਰ ਨਹੀਂ ਰਹਿ ਸਕਦੇ ਮੁੰਡੇ ਕੁੜੀਆਂ ਇਕੱਠੇ, ਕਚਹਿਰੀਆਂ ਭਰੀਆਂ ਪਈਆਂ, ਇਹੋ ਜਿਹਾ ਤੁਹਾਡਾ ਹਾਲ ਆ। ਜਦੋਂ ਨਵੀਂ ਜਾਣਕਾਰੀ ਆ, ਜਾਣਕਾਰੀ ਨਾਲ ਘਰ ਵਸਦੇ ਹੋਣ ਤੇ ਥਾਣੇ ਕਚਹਿਰੀਆਂ ਬੰਦ ਨਾ ਹੋ ਗਏ ਹੋਣ। ਤੇ ਥਾਣੇ ਕਚਹਿਰੀਆਂ ਸਾਡੇ ਵੇਲੇ ਨਹੀਂ ਭਰੇ ਹੁੰਦੇ ਸੀ, ਹੁਣ ਤੁਹਾਡੇ ਵੇਲੇ ਕਿੰਨੇ ਭਰੇ ਆ, ਜਾ ਜਾ ਕੇ ਦੇਖ ਲਓ ਕਿਵੇਂ ਥਾਣੇ ਕਚਹਿਰੀਆਂ 'ਚ ਸਮਾਨ ਰੁਲਦਾ ਫਿਰਦਾ ਗਾ, ਕਿਵੇਂ ਮਾਂ-ਬਾਪ ਦੁਖੀ ਹੋਏ ਫਿਰਦੇ ਨੇ। ਮੁੰਡੇ ਕੁੜੀਆਂ ਦੇ ਕੋਲੇ ਨਵੀਂ ਜਾਣਕਾਰੀ ਹੈ ਬਸ ਬਸ ਕੁਝ ਦੇ ਦਸ ਦਸ ਸਾਲ ਤੱਕ ਨਹੀਂ ਕੱਟੇ ਕੋਈ, ਸਾਲ ਬਾਅਦ ਢੂੜਕੜਾ ਸ਼ੁਰੂ ਹੋ ਜਾਂਦਾ ਤੁਹਾਡਾ। ਖਬਰਦਾਰ, ਅੱਜ ਜੇ ਕੁਝ ਪੜ੍ਹਨਾ ਗਲਤ ਪੜ੍ਹਿਆ, ਜੇ ਪੜ੍ਹਨਾ ਤਾਂ ਚੱਜ ਦੀ ਗੱਲ ਪੜ੍ਹ ਲੈ ਤੇ ਆਪਦੀ ਇੱਜ਼ਤ ਲੈ, ਸਹੁਰੇ ਘਰ ਜਾ। ਬੇਅੰਤ ਬੋਲੀ, ਬੇਬੇ ਮੁੰਡੇ ਵੀ ਪੜ੍ਹਦੇ ਆ। ਦਾਦੀ, ਜੇ ਪੜ੍ਹਦੇ ਆ ਤਾਂ ਫਿਰ ਲੜਦੇ ਕਿਉਂ ਮੀਆਂ ਬੀਵੀ? ਰਸੋਈ ਦੇ ਸਮਾਨ ਪਿੱਛੇ, ਖਰਚੇ ਪਿੱਛੇ ਲੜਾਈ ਕਿਉਂ? ਫਿਰ ਬਸ ਆਹੀ ਪੜ੍ਹੀ ਜਾਵੋ, ਆਹ ਕੰਮ ਦੀ ਜਾਣਕਾਰੀ ਹੈ, ਬਸ ਉਹੀ ਕਰੀ ਜਾਓ। ਰੋਟੀ ਕਮਾਉਣਾ, ਪੈਸੇ ਕਮਾਉਣ ਦੀ ਕੀ ਲੋੜ ਹੈ ਫਿਰ? ਖਾਣ ਵਾਸਤੇ ਕਿਉਂ ਲੜਦੇ ਆ ਫਿਰ ਤੁਸੀਂ? ਕੰਮ ਕਰਨ ਪਿੱਛੇ ਕਾਹਤੋਂ ਲੜਾਈਆਂ ਪੈਂਦੀਆਂ? ਜੇ ਇਹੀ ਕੰਮ ਕਰਨਾ ਵਿਆਹ ਤੋਂ ਬਾਅਦ ਤੇ ਫਿਰ ਇਹੀ ਪੜ੍ਹੀ ਜਾਓ, ਇਹੀ ਕਰੀ ਜਾਓ, ਰੋਟੀ ਪਾਣੀ ਨਾ ਖਾਓ ਪੀਓ। ਫਿਰ ਪਤਾ ਲੱਗਦਾ ਜਦੋਂ ਖਾਣ ਵਾਸਤੇ ਰੋਟੀ ਬਣਾਉਣੀ ਪੈਂਦੀ ਹੈ। ਕਿਤਾਬਾਂ ਨਾਲ ਪੇਟ ਨਹੀਂ ਭਰਦਾ, ਘਰ ਨਹੀਂ ਚੱਲਦਾ, ਉਹ ਤਾਂ ਮੱਤ ਦੇ ਨਾਲ ਘਰ ਚੱਲਦਾ। ਸਦਾ ਇਹੋ ਜਿਹੇ ਕੰਮ ਨਹੀਂ ਰਹਿੰਦੇ, ਘਰ ਨਹੀਂ ਬਣਦੇ। ਘਰ ਵਾਸਤੇ ਅਕਲ ਦੀ ਲੋੜ ਹੈ, ਇਹੋ ਜਿਹੇ ਕੰਮ ਦੀ ਨਹੀਂ। ਇਹੋ ਜਿਹੇ ਕੰਮ ਤਾਂ ਅਨਪੜ੍ਹ ਵੀ ਕਰਦੇ ਆ, ਕਰਦੇ ਪਹਿਲਾਂ ਵੀ ਆਏ ਤੇ ਕਰਦੇ ਵੀ ਆ, ਤੁਹਾਡੇ ਵਰਗੇ ਵੀ। ਇਸ ਵਿੱਚ ਨਵਾਂ ਕੀ ਹੈ ਸਿੱਖਣ ਨੂੰ? ਇਸ ਕਰਕੇ ਤੁਹਾਡੇ ਵਰਗਿਆਂ ਦੇ ਕੱਦ ਨਹੀਂ ਵੱਧਦੇ, ਗਿੱਠ ਗਿੱਠਦੀਆਂ ਫਿਰਦੀਆਂ। ਵਿਆਹ ਦੇ ਸਮੇਂ 'ਚ, ਵਿਆਹ ਤੋਂ ਬਾਅਦ ਮਹੀਨਾ ਆਉਣ ਲੱਗਦਾ ਸੀ ਸਾਡੇ ਵੇਲੇ, ਕਿਉਂਕਿ ਨਿੱਕੀ ਉਮਰੇ ਵਿਆਹ ਹੋ ਜਾਂਦਾ ਸੀ। ਇਹ ਕੰਮ ਵਿਆਹ ਤੋਂ ਬਾਅਦ ਪਤਾ ਲੱਗਦਾ ਸੀ।
ਤੇਰੀ ਮਾਂ ਵਰਗੀਆਂ ਨੂੰ ਸੋਲਾਂ ਸਤਾਰਾਂ ਸਾਲ ਦੀ ਨੂੰ ਮਹੀਨਾ ਆਉਂਦਾ ਸੀ, ਕੋਈ ਚੱਜ ਨਹੀਂ ਹੁੰਦਾ ਸੀ। ਅੱਜ ਕੱਲ੍ਹ ਦੀਆਂ ਨਲੀ ਨਹੀਂ ਪੂੰਝਣ ਜਾਂਦੀਆਂ, ਵਿਆਹ ਬਾਰੇ ਸਭ ਪਤਾ। ਇਸ ਕਰਕੇ ਸਾਡੇ ਵਰਗਾਂ ਦੇ ਕੱਦ ਕੋਠੇ ਜਿੱਡੇ ਜਿੱਡੇ ਹੁੰਦੇ ਸੀ। ਤੂੰ ਕਲਪਨਾ ਦੀ ਪੋਤੀ ਦੇ ਨਾਲ ਰਹਿਣਾ ਛੱਡ ਦੇ। ਕਲਪਨਾ ਵੀ ਆਏ ਪਿੰਡ ਛੱਡ ਕੇ ਗਈ ਸੀ, ਆਪਦੇ ਘਰ ਛੱਡ ਕੇ ਗਈ ਸੀ। ਨਵੀਂ ਜ਼ਿੰਦਗੀ ਵਧੀਆ ਤਰੀਕੇ ਨਾਲ ਜਿਉਂਦੀ, ਆਪਦੀ ਮਰਜ਼ੀ ਨਾਲ ਰਹਿਣਾ। ਨਾ ਰਹਿ ਲਈ ਆਪਦੀ ਮਰਜ਼ੀ ਨਾਲ। ਜਵਾਨੀ 'ਚ ਬੜਕਾ ਮਾਰਦੀ ਸੀ, ਬੁਢੇਪੇ 'ਚ ਕਿਸੇ ਨੇ ਪੁੱਛਿਆ ਨਹੀਂ। ਜਿਵੇਂ ਆਪ ਕੀਤਾ ਉਵੇਂ ਹੋਇਆ। ਕਲਪਨਾ ਦੀਆਂ ਨੂੰਹਾਂ ਵੀ ਆਹੀ ਜਾਣਕਾਰੀ, ਨਵੇਂ ਤਰੀਕੇ, ਅਸੀਂ ਪੜ੍ਹੇ ਲਿਖੇ, ਨਾ ਕੋਈ ਕਿਸੇ ਤੋਂ ਸ਼ਰਮ, ਨਾ ਬੋਲਣ ਵੇਲੇ ਵੱਡਾ ਛੋਟਾ ਦੇਖਣਾ। ਹੁਣ ਉਹ ਕੀ ਸਿਖਾ ਦੇਣਗੀਆਂ ਬੱਚਿਆਂ ਨੂੰ ਜਦੋਂ ਆਪ ਨੂੰ ਬੋਲਣ ਦਾ ਚੱਜ ਨਹੀਂ। ਕਲਪਨਾ ਦੇ ਨਾਲ ਸਿੱਧੇ ਮੂੰਹ ਗੱਲ ਨਹੀਂ ਕੀਤੀ, ਉਹ ਕੀ ਮੱਤ ਦੇਊ? ਤੇਰੇ ਵਰਗੀਆਂ ਆਹ ਕੁਝ ਪੜ੍ਹ ਕੇ ਹੀ ਜਾਣਕਾਰੀ ਲੈ ਕੇ ਰੱਜ ਜਾਂਦੀਆਂ। ਫਿਰ ਪੁੱਤ ਸਾਲ ਬਾਅਦ ਕੋਈ ਹੋਰ ਚੰਗਾ ਲੱਗਣ ਲੱਗ ਜਾਂਦਾ। ਇਹ ਹੁਣ ਪਸੰਦ ਨਹੀਂ। ਨਾ ਹੀ ਕੁਝ ਮੁੰਡੇ ਘੱਟ ਆ, ਉਹ ਵੀ ਸਾਲ ਦੋ ਸਾਲ ਤੋਂ ਬਾਅਦ ਬਦਲ ਜਾਂਦੇ ਆ। ਫਿਰ ਉਹ ਲੜਕੀ ਪਸੰਦ ਨਹੀਂ, ਬਾਹਰੋਂ ਹੋਰ ਘਰੇ ਹੋਰ। ਕੁਝ ਔਰਤਾਂ ਵੀ ਘਰੇ ਹੋਰ ਬਾਹਰ ਹੋਰ ਪਸੰਦ ਹੈ। ਸਿੱਧਾ ਮੂੰਹ ਬੋਲਦਾ ਨਹੀਂ, ਬਸ ਆਹੀ ਕੰਮ ਚਾਹੀਦਾ। ਘਰ ਕੰਮ ਕੋਈ ਹੋਰ ਕਰੇ ਤੁਹਾਡਾ। ਬਸ ਪੈਸੇ ਹੋਣ ਕੋਲੇ, ਐਸ਼ ਹੋਵੇ, ਘੁੰਮਣਾ ਫਿਰਨਾ ਹੋਵੇ। ਨਾ ਪੈਸੇ ਹੋਣ, ਮਾਂ-ਬਾਪ ਕਮਾਉਣ, ਤਾਂ ਹੀ ਸਾਲ ਤੋਂ ਲੜਾਈਆਂ ਸ਼ੁਰੂ। ਜਦੋਂ ਹੋਰ ਪਾਸੇ ਚੱਜ ਦੇ ਕੰਮ ਵੱਲ ਧਿਆਨ ਨਹੀਂ ਦੇਣਾ। ਦੁਨੀਆ ਦੇ ਹੋਰ ਵੀ ਕੰਮ ਹੈ, ਆਹ ਉਮਰ ਕਮਾਉਣ ਦੀ ਹੁੰਦੀ ਹੈ ਤੇ ਉਹ ਤੁਸੀਂ ਲੜਾਈਆਂ 'ਚ ਕੱਢ ਦਿੰਦੇ ਹੋ, ਇਹੋ ਜਿਹੇ ਕੰਮਾਂ 'ਚ ਕੱਢ ਦਿੰਦੇ ਹੋ। ਫਿਰ ਵੱਡੀ ਉਮਰ ਦੇ ਵਿੱਚ ਅਕਲ ਆਉਂਦੀ ਹੈ ਕੰਮ ਕਰਨ ਦੀ, ਪੈਸੇ ਕਮਾਉਣ ਦੀ, ਫਿਰ ਧੱਕੇ ਖਾਂਦੇ ਹੋ। ਬੇਅੰਤ ਬੋਲੀ, ਨਹੀਂ ਬੇਬੇ, ਪੜ੍ਹ ਕੇ ਕੋਈ ਗਲਤ ਨਹੀਂ ਹੁੰਦਾ, ਬਾਕੀ ਮੈਂ ਕਿਤਾਬ ਮੋੜ ਦੇਵਾਂਗੀ ਕੱਲ੍ਹ ਨੂੰ। ਦਾਦੀ ਬੋਲੀ, ਪੁੱਤ ਪੜ੍ਹ ਕੇ ਕੀ ਲੈਣਾ, ਜੋ ਪੜ੍ਹਨ ਵਾਲੀ ਕਿਤਾਬ ਹੈ ਉਹ ਪੜ੍ਹ ਲੈ, ਤੇਰੇ ਕੰਮ ਆਊ। ਇਹੋ ਜਿਹੇ ਕੰਮ ਨੂੰ ਪੜ੍ਹਨ ਦੀ ਕੀ ਲੋੜ ਪਈ ਹੈ? ਨਾ ਮੈਨੂੰ ਨਹੀਂ ਪਤਾ ਕਿ ਅੱਜ ਕੱਲ੍ਹ ਦੇ ਜਵਾਕ ਨੂੰ ਪਤਾ ਸਭ ਕੁਝ, ਫੋਨਾਂ ਵਿੱਚ ਸਭ ਕੁਝ ਦੇਂਦੇ ਆ, ਉਹ ਬਹੁਤ ਹੈ। ਹੋਰ ਪੜ੍ਹ ਕੇ ਅੱਗੇ ਅਫਸਰ ਲੱਗਣਾ, ਚੱਜ ਦਾ ਗਿਆਨ ਕੰਮ ਆਉਂਦਾਗਾ ਪੁੱਤ ਜ਼ਿੰਦਗੀ 'ਚ ਅੱਗੇ ਚੱਲ ਕੇ। ਜਿਹੋ ਜਿਹਾ ਪੜ੍ਹੋਗੇ ਉਹੋ ਜਿਹਾ ਬਣੋਗੇ। ਕੋਈ ਸ਼ਾਬਾਸ਼ ਨਹੀਂ ਦਿੰਦਾ ਇਹ ਕੰਮ ਦੀ। ਪਹਿਲਾਂ ਕਿਸੇ ਨੂੰ ਮੈਡਲ ਮਿਲਾ ਇਸ ਕੰਮ ਦਾ ਤੇ ਸਾਰਿਆਂ ਤੋਂ ਕੰਮ ਵਧੀਆ ਕਰਦਾ। ਇਹੋ ਜਿਹੇ ਕੰਮ ਪੜ੍ਹ ਕੇ ਦਿਮਾਗ ਉਹੀ ਗੱਲਾਂ ਰਹਿੰਦੀਆਂ ਗੀਆਂ, ਤਾਂ ਹੀ ਕਿਸੇ ਨੂੰ ਸਬਰ ਨੀਗਾ। ਇੱਕ ਜਗ੍ਹਾ ਤੇ ਥਾਂ ਥਾਂ ਤੇ ਭੌਂਕਦੇ ਰਹਿੰਦੇ। ਜੇ ਸਾਰਾ ਦਿਨ ਇਹੋ ਜਿਹਾ ਕੁਝ ਪੜ੍ਹੋਗੇ, ਦਿਮਾਗ 'ਚ ਉਹੋ ਜਿਹੇ ਪਾਸੇ ਲੱਗਣਾ ਤੁਹਾਡਾ। ਫਿਰਦੇ ਨੇ ਜੋ ਇਸ ਤਰ੍ਹਾਂ ਦੇ ਥਾਂ ਥਾਂ ਤੇ, ਘਰ ਖਰਾਬ ਹੋ ਰਹੇ ਨੇ। ਰੋਮਲ ਕੇ ਮੱਤ ਦੇਣ ਵਾਲਾ ਕੌਣ ਹੈ? ਮਾਂ ਨੇ ਟੋਕਿਆ, ਸਹੁਰੇ ਘਰ ਕਿਵੇਂ ਆਏ? ਐਸ਼ ਮਿਲ ਜੂ ਪੁੱਤ, ਰੋਟੀ ਤਾਂ ਪਕਾ ਕੇ ਖਾਣੀ ਪਊਗੀ। ਅਗਲਿਆਂ ਨੇ ਸਜਾਉਣ ਵਾਸਤੇ ਨੀ ਨੂੰਹ ਰੱਖਣੀ ਹੁੰਦੀਗੀ। ਬੈਠੀ ਦੇ ਮੂੰਹ 'ਚ ਨੀ ਕੋਈ ਬੁਰਕੀਆਂ ਪਾਉਂਦਾ ਹੁੰਦਾਗਾ। ਅਗਲੇ ਸਹੁਰੇ ਸਾਲ ਕੁ ਤੱਕ ਦੇਖਦੇ ਆ, ਫਿਰ ਉਹੀ ਕੰਮ ਹੁੰਦਾ, ਕੋਈ ਘੱਟ ਨਹੀਂ ਹੁੰਦਾ। ਅੱਜ ਕੱਲ੍ਹ ਦੋਨਾਂ 'ਚੋਂ ਇੱਕ ਜਣਾ ਮਰਜ਼ੀ ਕਰਨ ਨੂੰ ਫਿਰਦਾਗਾ, ਇੱਕ ਸਹਾਰ ਨਹੀਂ ਸਕਦਾ।
ਦੋਨਾਂ ਨੂੰ ਰਲ ਕੇ ਕਿਵੇਂ ਰਹਿਣਾ ਇਹ ਸਿੱਖਣਾ ਚਾਹੀਦਾ। ਸਾਰੀ ਉਮਰ ਸੌਖੀ ਕਿਵੇਂ ਹੋਊ ਉਹ ਪੜ੍ਹਨਾ ਚਾਹੀਦਾ। ਪੁੱਤ ਰੋਮਲ ਦੇ ਮਗਰ ਲੱਗ ਕੇ ਘਰ ਨਹੀਂ ਵਸਦੇ। ਉਹ ਤਾਂ ਫਿਰਦੀ ਐ ਅੱਧ ਨੰਗੇ ਕੱਪੜੇ ਪਾਉਂਦੀ, ਆਪਣੇ ਪਿੰਡਾਂ 'ਚ ਨਹੀਂ ਚੱਲਦਾ। ਸਹੁਰੇ ਘਰ ਜੇ ਵਸਣਾਗਾ ਤਾਂ ਦੋਨਾਂ ਨੂੰ ਸਮਝਣਾ ਪੈਣਾ। ਬਾਕੀ ਕਦੇ ਮੈਨੂੰ ਟੱਕਰੀ ਰੋਮਲ ਦੀ ਮਾਂ, ਮੈਂ ਸਿੰਮੀ ਨੂੰ ਮੈਂ ਦਊਂ ਮੱਤ, ਕਿੱਧਰੋਂ ਆਈ ਐ ਮੱਤਾਂ ਦੇਣ ਵਾਲੀ, ਕੋਈ ਚੱਜ ਦੀ ਵੀ ਮੱਤ ਦੇ ਦੇ ਦਿੱਤੀ ਹੋਊਗੀ ਉਹਨੇ। ਬੇਅੰਤ ਅਗਲੇ ਦਿਨ ਰੋਮਲ ਨੂੰ ਕਿਤਾਬ ਵਾਪਸ ਕਰ ਦਿੰਦੀ ਆ, ਪਰ ਬੋਲਦੀ ਕੁਝ ਨਹੀਂ ਗੀ। ਰੋਮਲ ਵਰਗਿਆਂ ਦੇ ਪੇਪਰ ਹੋ ਗਏ, ਸਾਰੇ ਬੱਚੇ ਪਾਸ ਤੇ ਵਧੀਆ ਸੀ, ਨੰਬਰ ਆਏ, ਪਰ ਰੋਮਲ ਦੇ ਘੱਟ ਆਏ ਸੀ। ਸਿੰਮੀ ਨੂੰ ਬਹੁਤ ਫਿਕਰ ਹੋਈ ਰੋਮਲ ਦੀ, ਹੁਣ ਘੱਟ ਪੜ੍ਹਦੀ ਹੈ। ਅੱਗੇ ਚੱਲ ਕੇ ਕਾਲਜ ਵੀ ਦਾਖਲਾ ਲੈ ਲਿਆ ਅਬੇ ਨੇ ਹੋਰ ਕਾਲਜ 'ਚ। ਸਮਾਂ ਲੰਘਦਾ ਗਿਆ, ਰੋਮਲ ਦੀ ਜਿਸ ਲੜਕੇ ਨਾਲ ਦੋਸਤੀ ਸੀ, ਹੁਣ ਰੋਮਲ ਦੀ ਹੋਰ ਲੜਕੇ ਨਾਲ ਦੋਸਤੀ ਹੋ ਗਈ, ਪਹਿਲਾਂ ਵਾਲੀ ਟੁੱਟ ਗਈ। ਕਾਲਜ ਤੋਂ ਕਾਲਜ ਦੇ ਵਿੱਚ ਦੋਸਤੀ ਨਵੀਂ ਬਣ ਗਈ। ਰੋਮਲ ਦੇ ਜੋ ਪਹਿਲਾਂ ਦੋਸਤ ਸੀ, ਹੁਣ ਰੋਮਲ ਨੂੰ ਹਰ ਟਾਈਮ ਬਦਨਾਮ ਕਰਦਾ ਸੀ, ਘੇਰਦਾ ਸੀ ਰੋਮਲ ਨੂੰ। ਉਹ ਲੜਕਾ ਹਰ ਗੱਲ ਰੋਮਲ ਦੀ ਦੱਸਦਾ ਰਹਿੰਦਾ ਸੀ ਹੋਰਾਂ ਨੂੰ ਵੀ ਇਹ ਪਹਿਲਾਂ ਮੇਰੇ ਨਾਲ ਸੀ, ਹੁਣ ਹੋਰ ਨਾਲ ਫਿਰਦੀ ਹੈ। ਆਪਸੀ ਦੁਸ਼ਮਣੀ ਇੰਨੀ ਪਈ, ਦੋਨੋਂ ਲੜਕੇ ਇੱਕ ਦਿਨ ਲੜ ਪਏ। ਇੱਕ ਸ਼ਹਿਰ ਦਾ ਸੀ ਰੋਬੀ, ਜੋ ਪਹਿਲਾਂ ਦੋਸਤ ਸੀ ਰੋਮਲ ਦਾ, ਹੁਣ ਨਵਾਂ ਸ਼ਹਿਰ ਦਾ ਸੀ ਵਿਨੇ, ਜੋ ਬਹੁਤ ਵੱਡੇ ਘਰ ਦਾ ਸੀ। ਇੱਕ ਦੂਜੇ ਨੂੰ ਮਾਰਨ ਤੱਕ ਪਹੁੰਚ ਗਏ। ਰੋਬੀ ਦੇ ਸੱਟਾਂ ਵੱਜਦੀਆਂ, ਰੋਬੀ ਨੂੰ ਹਸਪਤਾਲ 'ਚ ਦਾਖਲ ਹੋਣਾ ਪਿਆ। ਵਿਨੇ ਤੇ ਕੋਈ ਕਾਰਵਾਈ ਨਹੀਂ ਕਾਰਵਾਈ ਨਹੀਂ ਹੋਈ। ਕਾਫੀ ਟਾਈਮ ਤੋਂ ਰੋਬੀ ਠੀਕ ਹੋ ਕੇ ਕਾਲਜ ਜਾਣ ਲੱਗ ਪਿਆ, ਪਰ ਵਿਨੇ ਦੇ ਰੋਜ਼ ਦੇ ਤਾਨੇ ਰੋਬੀ ਸੁਣ ਨਾ ਸਕਿਆ। ਰੋਬੀ ਨੇ ਹੋਰ ਦੋਸਤ ਬਣਾ ਲਏ ਆਸੇ-ਪਾਸੇ ਪਿੰਡਾਂ ਦੇ, ਜਿਸ ਨੂੰ ਰੋਬੀ ਜੇਬ ਖਰਚਾ ਦਿੰਦਾ ਤੇ ਸੱਦੇ ਤੇ ਆ ਜਾਂਦੇ ਸੀ। ਇੱਕ ਦਿਨ ਰੋਬੀ ਨੇ ਕਹਿ ਦਿੱਤਾ, ਆਪਾਂ ਵਿਨੇ ਨੂੰ ਸਬਕ ਸਿਖਾਉਣਾ। ਸਾਰੇ ਦੋਸਤਾਂ ਨੇ ਕਹਿ ਦਿੱਤਾ, ਕੋਈ ਗੱਲ ਨਹੀਂ ਦੋਸਤ, ਅਸੀਂ ਤੇਰੇ ਨਾਲ ਹਾਂ, ਜਿਸ ਦਿਨ ਕਹੇਂਗਾ ਫੱਟੇ ਚੱਕ ਦੇਵਾਂਗੇ। ਰੋਮਲ ਤੇ ਵਿਨੇ ਇੱਕ ਦਿਨ ਬਾਹਰ ਘੁੰਮਣ ਗਏ ਸੀ, ਫਿਲਮ ਦੇਖ ਕੇ ਬਾਹਰ ਆ ਰਹੇ ਸੀ, ਮਗਰ ਰੋਬੀ ਵਰਗੇ ਲੱਗ ਗਏ। ਆਸੇ-ਪਾਸੇ ਖੇਤ ਹੋਣ ਕਰਕੇ ਘੇਰ ਲਿਆ ਰੋਬੀ ਵਰਗਿਆਂ ਨੇ ਰੋਮਲ ਤੇ ਵਿਨੇ ਨੂੰ। ਬਹੁਤ ਲੜਾਈ ਹੋਈ, ਬਹੁਤ ਸੱਟਾਂ ਮਾਰੀਆਂ ਵਿਨੇ ਦੇ ਤੇ ਵਾਪਸ ਆ ਗਏ ਸਾਰੇ। ਹੁਣ ਵਿਨੇ ਨੂੰ ਰੋਮਲ ਨੇ ਬਚਾ ਲਿਆ ਘਰੇ ਫੋਨ ਕਰਕੇ। ਗੱਲ ਬਹੁਤ ਵੱਧ ਗਈ। ਰੋਮਲ ਰੋਬੀ ਦੇ ਤੇ ਦੋਸਤਾਂ ਦੇ ਸਾਰਿਆਂ ਤੇ ਕੇਸ ਦਰਜ ਹੋ ਗਏ। ਗੈਂਗਸਟਰ ਕਹਿ ਕੇ ਕੇਸ ਬਣਵਾ ਦਿੱਤੇ ਵਿਨੇ ਕੇ ਪਰਿਵਾਰ ਨੇ, ਕਿਉਂਕਿ ਵਿਨੇ ਕਾ ਪਰਿਵਾਰ ਬਹੁਤ ਵੱਡਾ ਸੀ, ਅਮੀਰ ਸੀ। ਸਾਰੇ ਵੱਡੀ ਜੇਲ੍ਹ 'ਚ ਬੰਦ ਹੋ ਗਏ ਉਹ। ਹੁਣ ਅਖਬਾਰ ਵਿੱਚ ਖਬਰਾਂ ਛਪ ਗਈਆਂ, ਰੋਮਲ ਦਾ ਨਾਂ ਹਰ ਇੱਕ ਨੂੰ ਪਤਾ ਲੱਗ ਗਿਆ। ਗਲੀ ਦੇ ਵਿੱਚ ਕੋਈ ਵੀ ਗੱਲ ਕਰਦਾ ਤਾਂ ਸਿੰਮੀ ਹਰ ਇੱਕ ਦੇ ਮੂਹਰੇ ਜੋ ਜਵਾਬ ਦੇਣ ਵਾਲੀ ਸੀ, ਅੱਜ ਉਹ ਚੁੱਪ ਸੀ। ਵਿੱਕੀ ਤੇ ਅਨੀਤ ਵੀ ਬਹੁਤ ਪਰੇਸ਼ਾਨ ਸੀ ਰੋਮਲ ਨੂੰ ਲੈ ਕੇ। ਹਰ ਕੋਈ ਗੱਲ ਕਰਦਾ ਸੀ ਅਨੀਤ ਕੋਲੇ, ਕੀ ਗੱਲ ਹੋ ਗਈ ਰੋਮਲ ਦੀ, ਉਹ ਕੌਣ ਸੀ ਮੁੰਡੇ ਜਿਨ੍ਹਾਂ ਪਿੱਛੇ ਲੜਾਈ ਹੋ ਗਈ? ਅਨੀਤ ਬੋਲਦੀ, ਬਸ ਅੱਜ ਕੱਲ੍ਹ ਦੇ ਬੱਚੇ ਕਿਹੜਾ ਆਖੇ ਲੱਗਦੇ ਆ, ਹੁਣ ਹਰ ਗੱਲ ਟੋਕਦੇ। ਵਿੱਕੀ ਵਰਗੇ ਆਪਦੇ ਬੱਚਿਆਂ ਨੂੰ ਆਖਦੇ ਆਹ ਨਾ ਕਰੋ, ਉਹ ਨਾ ਕਰੋ, ਬਹੁਤ ਡਰ ਗਏ। ਰਵੀ ਨੇ ਰੋਮਲ ਨੂੰ ਕਹਿ ਦਿੱਤਾ ਵੀ ਆਪਦਾ ਵਿਆਹ ਕਰਾ ਲੈ ਜਾਂ ਪੜ੍ਹ ਲੈ, ਹੁਣ ਲੋਕਾਂ ਦਾ ਬੋਲਣਾ ਰੁਕਣਾ ਨਹੀਂ। ਰੋਮਲ ਦਾ ਵਿਆਹ ਹੋ ਗਿਆ ਵਿਨੇ ਨਾਲ। ਵਿਨੇ ਦੀ ਆਪਦੀ ਮਰਜ਼ੀ ਸੀ। ਰੋਮਲ ਨੂੰ ਜਾ ਕੇ ਸਹੁਰੇ ਘਰ ਗੁਲਾਮ ਵਾਂਗੂ ਰਹਿਣਾ ਪੈ ਗਿਆ, ਕਿਉਂਕਿ ਗਲਤੀ ਸੀ ਅਣਜਾਣਪੁਣੇ ਦੀ। ਪਰ ਸੱਸ ਨੂੰ ਬਹੁਤ ਹੁੰਦੀ ਹੈ ਗੱਲ ਬੋਲਣ ਵਾਸਤੇ, ਹਰ ਵਕਤ ਬੋਲ ਸਕਦੀ ਸੀ ਸੱਸ। ਜਦੋਂ ਰੋਮਲ ਨੂੰ ਕੰਮ ਕਰਨਾ ਨਾ ਆਉਂਦਾ, ਕਦੇ ਰੋਟੀ ਪਿੱਛੇ ਹਰ ਗੱਲ ਸੱਸ ਭੱਜ ਕੇ ਬੋਲਦੀ। ਸੱਸ, ਨਾ ਬਸ ਲੜਕਿਆਂ ਦੇ ਮਗਰ ਘੁੰਮਣਾ ਆਉਂਦਾ ਸੀ ਤੈਨੂੰ, ਯਾਰ ਹੀ ਬਣਾਉਣੇ ਆਉਂਦੇ ਸੀ। ਤੂੰ ਤਾਂ ਮੇਰੇ ਪੁੱਤ ਨੂੰ ਲੜਵਾ ਕੇ ਮਰਵਾਉਣ ਤੇ ਆ ਗਈ ਸੀਗੀ। ਤੇਰੇ ਤਾਂ ਪਿੱਛੇ ਆਸ਼ਿਕ ਆਉਂਦੇ ਸੀਗੇ, ਹੋਰ ਕੁਝ ਨਹੀਂ ਆਉਂਦਾ ਤੈਨੂੰ। ਲੜਕੇ ਬਦਲਣ ਦਾ ਚੱਜ ਹੈ ਤੈਨੂੰ, ਹੋਰ ਕੁਝ ਸਿੱਖਦੀ, ਬੋਲਣ ਦਾ ਤੈਨੂੰ ਢੰਗ ਨਹੀਂ। ਰੋਮਲ ਜਦੋਂ ਵੀ ਬੋਲਦੀ ਫਿਰ ਵੀ ਚੁੱਪ ਹੋਣਾ ਪੈਂਦਾ ਸੀ, ਕਿਉਂਕਿ ਵਿਨੇ ਵੀ ਕਹਿ ਦਿੰਦਾ ਸੀ, ਜੇ ਤੈਨੂੰ ਹੁਣ ਮੈਂ ਨਹੀਂ ਪਸੰਦ ਤਾਂ ਛੱਡ ਦੇ, ਤੇਰੀ ਮਰਜ਼ੀ। ਵਿੱਕੀ ਤੇ ਰਵੀ ਹੁਣ ਬੱਚਿਆਂ ਨੂੰ ਬਹੁਤ ਉਪਦੇਸ਼ ਦਿੰਦੇ, ਹਰ ਗੱਲ ਟੋਕਦੇ। ਇੱਕ ਦਿਨ ਬੇਅੰਤ ਦੀ ਮਾਂ ਸ਼ਹਿਰ ਆਈ, ਰੋਮਲ ਕੇ ਘਰ ਕੋਲ ਦੀ ਲੰਘਦੀ ਤਾਂ ਸਿੰਮੀ ਕੋਲੇ ਚਲੀ ਗਈ, ਰੋਮਲ ਦਾ ਪੁੱਛਣ ਲੱਗ ਗਈ। ਸਿੰਮੀ ਨੇ ਕਹਿ ਦਿੱਤਾ, ਹੁਣ ਬਸ ਠੀਕ ਹੈ, ਰੋਮਲ ਸਹੁਰੇ ਘਰ ਗਈ ਹੈ, ਬੇਟਾ ਚੰਗਾ ਪੜ੍ਹ ਰਿਹਾ। ਬੇਅੰਤ ਦੀ ਮਾਂ ਫਿਰ ਅਨੀਤ ਦੇ ਘਰੇ ਚਲੀ ਗਈ, ਦੋਨੋਂ ਗੱਲਾਂ ਕਰਦੀਆਂ ਸਿੰਮੀ ਦੀਆਂ। ਬੇਅੰਤ ਦੀ ਮਾਂ ਬੋਲਦੀ, ਨਾ ਹੁਣ ਕਿਵੇਂ ਇੱਜ਼ਤਾਂ ਦਾ ਖਿਆਲ ਆ ਗਿਆ? ਆਪਦੀ ਸੱਸ ਦੇ ਕਹਿਣ ਤੇ ਸੱਸ ਨੂੰ ਤਾਂ ਅਨਪੜ੍ਹ ਦੱਸਦੀ ਸੀ, ਉਸ ਵੇਲੇ ਕੋਈ ਇੱਜ਼ਤ ਦਾ ਖਿਆਲ ਨਹੀਂ ਸੀ। ਹੁਣ ਦੇਖ ਕੁੜੀ ਦੇ ਕੰਮ ਇੱਜ਼ਤ ਰੋਲ ਦਿੱਤੀ। ਦੇਖ ਤਾਂ ਬੇਗਾਨੇ ਪੁੱਤ ਜੇਲ੍ਹ 'ਚ ਮਾਵਾਂ ਦੇ, ਕੀ ਅੱਜ ਕੱਲ੍ਹ ਹੋ ਗਿਆ। ਇੱਕ ਕੁੜੀ ਪਿੱਛੇ ਮਾਵਾਂ ਦੇ ਪੁੱਤ ਰੁਲਦੇ, ਆਪਦੀ ਜ਼ਿੰਦਗੀ ਖਰਾਬ ਕਰ ਦਿੰਦੇ ਨੇ। ਇੱਕ ਮਾਰਤਾ, ਇੱਕ ਆ ਫਿਰਦਾ। ਅਨੀਤ, ਇਹ ਤਾਂ ਭੈਣ ਜੀ ਦੇਖਣਾ ਚਾਹੀਦਾ ਮੁੰਡਿਆਂ ਨੂੰ ਵੀ। ਜਦੋਂ ਤੁਹਾਨੂੰ ਕੁੜੀ ਹੁਣ ਬੁਲਾ ਨਹੀਂ ਰਹੀ, ਰਾਜੀ ਨਹੀਂ, ਫਿਰ ਕਿਉਂ ਪਿੱਛਾ ਕਰਦੇ ਹੋ ਤੁਸੀਂ? ਖਹਿੜਾ ਛੱਡ ਦਿਓ, ਤੁਹਾਡੀ ਆਪਦੀ ਜ਼ਿੰਦਗੀ ਹੈ, ਕਿਉਂ ਖਰਾਬ ਕਰਦੇ ਹੋ ਕਿਸੇ ਪਿੱਛੇ? ਜੇਲ੍ਹਾਂ ਦੇ ਵਿੱਚ ਹੁਣ ਸਾਰੇ ਹੀ ਤੜੇ ਵੇ ਨੇ ਜਿਨ੍ਹਾਂ ਨੇ ਲੜਾਈ ਕੀਤੀ ਸੀ। ਬੇਅੰਤ ਦੀ ਮਾਂ, ਹੋਰ ਕਮਲੇ ਹੈ ਅੱਜ ਕੱਲ੍ਹ ਦੇ ਲੜਕੇ ਲੜਕੀਆਂ, ਕਈ ਤਾਂ ਕੁਝ ਖਾ ਕੇ ਮਰ ਜਾਂਦੇ ਐ। ਜਦੋਂ ਕੁੜੀ ਨਾ ਕਰਦੀ ਐ ਤੇ ਆਪਦੀ ਜਾਨ ਕਿਉਂ ਗਵਾਉਣੇ ਹੋ? ਉਹ ਮਰਦੇ ਹੈ ਕਿਸੇ ਦੇ ਪਿੱਛੇ, ਨਾ ਇਹ ਜ਼ਿੰਦਗੀ ਦੁਬਾਰਾ ਮਿਲ ਜੂ। ਉਹ ਤਾਂ ਆਪਦੇ ਸਹੁਰੇ ਘਰ ਉਹ ਬੈਠੀ ਹੈ ਮੌਜਾਂ ਨਾਲ। ਆਪ ਪਿੱਛੋਂ ਕੁਝ ਖਾ ਕੇ ਮਰ ਜਾਂਦੇ ਐ ਤੇ ਉਹਨਾਂ ਦੇ ਮਾਂ ਪਿਓ ਰੁਲਦੇ ਐ। ਮਾਂ ਬਾਪ ਦਾ ਕੀ ਕਸੂਰ ਐ? ਉਹਨਾਂ ਨੂੰ ਵਿਲਕਦੇ ਛੱਡ ਜਾਂਦੇ ਐ। ਕੁਝ ਤਾਂ ਸੋਚੋ, ਮਾਂ ਬਾਪ ਦਾ ਪਿਆਰ ਨਹੀਂ ਤੁਹਾਨੂੰ ਯਾਦ, ਉਹ ਦੋ ਦਿਨਾਂ ਦਾ ਪਿਆਰ ਯਾਦ ਹੈ। ਉਸ ਪਿੱਛੇ ਮਰਦੇ ਹੋ ਜੋ ਤੁਹਾਨੂੰ ਚੰਗਾ ਨਹੀਂ ਸਮਝਦੇ। ਕਿਵੇਂ ਮੱਤ ਮਰੀ ਅੱਜ ਕੱਲ੍ਹ ਦਿਆਂ ਦੀ। ਅਨੀਤ ਬੋਲੀ, ਅੱਜ ਕੱਲ੍ਹ ਦੇ ਬੱਚੇ ਲਾਈ ਲੱਗ ਗਏ, ਪਿਆਰ ਕਿਹੜਾ ਅੱਜ ਕੱਲ੍ਹ ਰਹਿ ਗਿਆ। ਇੱਕ ਦੂਜੇ ਤੋਂ ਵੱਧ ਵੱਧ ਕੇ ਫਿਰਦੇ ਨੇ ਮਗਰ ਵੀ ਮੈਂ ਇਹਨੂੰ ਆਪਦੀ ਬਣਾ ਕੇ ਛੱਡੂ, ਮੈਂ ਇਹਨੂੰ ਆਪਦਾ ਬਣਾਊ, ਬਸ ਆਹੀ ਗੱਲਾਂ ਨੇ। ਹਰ ਇੱਕ ਬੱਚੇ ਨੂੰ ਚਾਹੀਦਾ ਪਹਿਲਾਂ ਆਪਣੇ ਪੈਰਾਂ ਤੇ ਖੜਾ ਹੋਵੇ, ਫਿਰ ਆਪਦੀ ਮਰਜ਼ੀ ਕਰੇ। ਵਿਆਹ ਕਰਾ ਲਿਆ ਆਪਦੀ ਮਰਜ਼ੀ ਨਾਲ, ਪਹਿਲਾਂ ਪੈਰਾਂ ਤੇ ਖੜਾ ਹੋ, ਪਹਿਲਾਂ ਕੁਝ ਬਣ ਤਾਂ ਜਾਓ। ਵਿਆਹ ਤਾਂ ਇੱਕ ਦਿਨ ਹੋ ਹੀ ਜਾਣਾ। ਘਰਾਂ ਦੇ ਘਰ ਖਰਾਬ ਹੋ ਰਹੇ ਨੇ ਇਸ ਤਰ੍ਹਾਂ ਤਾਂ। ਹੁਣ ਦੇਖ ਲਓ ਜੇਲ੍ਹ 'ਚ ਬੈਠੇ ਹੈ, ਉਹਨਾਂ ਦੀ ਜ਼ਿੰਦਗੀ ਦੇਖੋ ਕਿੱਧਰ ਜਾਂਦੀ ਹੈ। ਉਹ ਵੱਡੇ ਘਰ ਦੇ ਹੋਣ ਕਰਕੇ ਉਹਨਾਂ ਤੇ ਕੇਸ ਵੱਡੇ ਪਵਾ ਦਿੱਤੇ। ਹੁਣ ਸਭ ਦੇ ਘਰਾਂ ਦਾ ਪੈਸਾ ਲੱਗੂ ਵੱਖਰਾ, ਤੇ ਜਿਹੜਾ ਪੜ੍ਹਾਈ ਖਰਾਬ ਹੋਈ ਤੇ ਜ਼ਿੰਦਗੀ ਖਰਾਬ ਹੋਊ ਉਹ ਵੱਖਰੀ।
ਅਨੀਤ ਬੋਲੀ, ਦੇਖ ਭੈਣ, ਘਰ ਘਰ ਇਹੋ ਗੱਲਾਂ ਹੁੰਦੀਆਂ, ਸਭ ਨੂੰ ਸਮਝਣਾ ਪੈਣਾ। ਸ਼ੁਰੂ ਤੋਂ ਅਸੀਂ ਵੀ ਮਾਂ ਨੂੰ ਗਲਤ ਸਮਝਦੇ ਸੀ ਵੀ ਮੰਮੀ ਐਵੇਂ ਬੋਲਦੀ ਏ ਸਾਨੂੰ, ਅਸੀਂ ਸਾਰਾ ਕੁਝ ਜਾਣਦੇ ਹਾਂ। ਬੇਅੰਤ ਦੀ ਮਾਂ, ਇਹੀ ਗੱਲਾਂ ਦਾ ਝੋਰਾ ਹੁੰਦਾ, ਅੱਜ ਕੱਲ੍ਹ ਦੇ ਜਵਾਕ ਨਹੀਂ ਸਮਝਦੇ, ਉਹਨਾਂ ਨੂੰ ਲੱਗਦਾ ਵੀ ਐਵੇਂ ਬੋਲੀ ਜਾਂਦੇ ਆ ਵੱਡੇ ਤਾਂ। ਉਹਨਾਂ ਨੇ ਸਾਰੀ ਉਮਰ ਕੱਢੀ ਹੈ, ਮਾੜਾ ਚੰਗਾ ਟਾਈਮ ਦੇਖਿਆ ਹੁੰਦਾ ਉਹਨਾਂ ਨੇ। ਅਨੀਤ, ਬਸ ਭੈਣ, ਪਤਾ ਉਸ ਟਾਈਮ ਲੱਗਦਾ ਜਦੋਂ ਆਪਦੀ ਇੱਜ਼ਤ ਤੇ ਆਉਂਦੀ ਹੈ ਗੱਲ, ਜਦੋਂ ਦੂਜੇ ਸਮਝਾਉਂਦੇ ਆ ਉਸ ਟਾਈਮ ਗੁੱਸਾ ਆਉਂਦਾ। ਦੋਨੋਂ ਗੱਲਾਂ ਕਰਦੀਆਂ ਫਿਰ ਚਲੀ ਜਾਂਦੀ ਹੈ ਘਰ ਨੂੰ ਬੇਅੰਤ ਦੀ ਮਾਂ। ਅਨੀਤ ਵੀ ਬਹੁਤ ਸੋਚਦੀ ਹੈ, ਹੁਣ ਖੁਸ਼ੀ ਨੂੰ ਆਪਣੇ ਅਸੂਲ ਦੱਸਦੀ ਹੈ, ਬੇਟਾ ਇਸ ਤਰ੍ਹਾਂ ਕਰੋ। ਹੁਣ ਅਵੀ ਲਵੀ ਖੁਸ਼ੀ ਡਰ ਚੁੱਕੇ ਹੋਣ ਕਰਕੇ ਪੜ੍ਹਾਈ ਅੱਗੇ ਵਧੀਆ ਕਰਦੇ ਆ। ਹੁਣ ਸਾਰਿਆਂ ਨੂੰ ਕਲਪਨਾ ਯਾਦ ਆਉਂਦੀ ਹੈ। ਕਲਪਨਾ ਨੇ ਹਰ ਖੁਸ਼ੀ ਪੂਰੀ ਕੀਤੀ ਸੀ ਅਨੀਤ ਤੇ ਸਿੰਮੀ ਦੀ, ਪਰ ਕਦਰ ਨਹੀਂ ਕੀਤੀ। ਅੱਜ ਕੱਲ੍ਹ ਟਾਈਮ ਹੀ ਇਸ ਤਰ੍ਹਾਂ ਦਾ ਹੈ, ਇੱਕ ਦੂਜੇ ਦੀ ਗੱਲ ਸੁਣਨੀ ਚੰਗੀ ਨਹੀਂ ਲੱਗਦੀ। ਘਰੇ ਕੋਈ ਸਮਝਾਵੇ ਕੋਈ ਸਮਝਦਾ ਨਹੀਂ, ਪਰ ਕੋਈ ਗੱਲ ਬਾਹਰ ਆਪਣਾ ਦੱਸੇ, ਬਾਹਰਲਾ ਦੱਸੇ, ਆਪਾਂ ਉਹਦੀ ਗੱਲ ਸੁਣਨ ਨੂੰ ਤਿਆਰ ਹੋ ਜਾਂਦੇ ਹਾਂ। ਗੱਲ ਸਿਆਣੀ ਹੋਵੇ, ਸਮਝਾਉਣ ਵਾਲਾ ਵੱਡਾ ਜਾਂ ਛੋਟਾ ਹੋਵੇ, ਸੁਣਨੀ ਜ਼ਰੂਰੀ ਹੈ। ਜੇ ਸਹੀ ਲੱਗਦੀ ਹੈ ਮੰਨ ਜੋ, ਜੇ ਨਹੀਂ ਸਹੀ ਲੱਗਦੀ ਨਾ ਮੰਨੋ, ਪਰ ਸੁਣ ਤਾਂ ਲਓ ਇੱਕ ਵਾਰੀ। ਜੋ ਕੋਈ ਵੀ ਸਿਆਣੀ ਗੱਲ ਕਰੇ ਤਾਂ ਸੁਣ ਲਵੋ, ਪਰ ਜੇ ਤੁਹਾਨੂੰ ਸਹੀ ਲੱਗਦੀ ਹੈ ਤਾਂ ਉਹ ਮੰਨ ਲਵੋ, ਨਹੀਂ ਨਾ ਮੰਨੋ। ਰੋਮਲ ਨੇ ਗੱਲ ਨਾ ਸੁਣੀ ਦੂਜੇ ਦੀ ਗੱਲ, ਖੁਦ ਨੂੰ ਸਿਆਣਾ ਸਮਝਦੀ ਰਹੀ। ਕੀ ਮਿਲ ਗਿਆ ਰੋਮਲ ਨੂੰ ਸਾਰੀ ਉਮਰ ਵਾਸਤੇ ਜ਼ਿੰਦਗੀ ਤੇ ਦਾਗ, ਸੁਣਨ ਨੂੰ ਤਾਨੇ। ਪਰ ਹਾਂ, ਜੋ ਠੋਕਰ ਖਾਈ ਉਸ ਨੂੰ ਸਬਕ ਚੰਗਾ ਮਿਲ ਗਿਆ। ਜੋ ਰੋਮਲ ਪਿੱਛੇ ਲੜਦੇ ਸੀ, ਹੁਣ ਜੇਲ੍ਹ 'ਚ ਕੇਸ ਤੇ ਉਹਨਾਂ ਤੇ ਉਹਨਾਂ ਨੇ ਕੀ ਖੱਟਿਆ? ਆਪਦੇ ਮਾਂ-ਬਾਪ ਨੂੰ ਰੋਲਣਾ ਕਿਹੜੇ ਪਾਸੋਂ ਠੀਕ ਹੈ? ਜੋ ਕੁਝ ਵੀ ਤੁਸੀਂ ਕਰਦੇ ਹੋ ਉਸ ਦਾ ਪਰਛਾਵਾਂ ਨਾ ਰਹਿੰਦਾ ਆਪਣੀ ਸਾਰੀ ਉਮਰ। ਚੰਗਾ ਪੜ੍ਹੋਗੇ ਤਾਂ ਉਸੇ ਤਰ੍ਹਾਂ ਦੀ ਮੱਤ ਆਊ, ਮਾੜਾ ਸੋਚੋਗੇ ਤਾਂ ਇੱਕ ਦਿਨ ਇਮਤਿਹਾਨ ਤੁਹਾਡੇ ਸਾਹਮਣੇ ਆਊ। ਇਸ ਤਰ੍ਹਾਂ ਦੀ ਜ਼ਿੰਦਗੀ ਤੋਂ ਕੀ ਲੈਣਾ ਜਿਸ ਵਿੱਚ ਸ਼ਾਂਤੀ ਪਿਆਰ ਨਾ ਹੋਵੇ। ਪੈਸਾ ਵੀ ਵਧੀਆ ਜ਼ਿੰਦਗੀ ਨਹੀਂ ਦੇ ਸਕਦਾ, ਕੁਝ ਲੋੜਾਂ ਪੂਰੀਆਂ ਕਰਦਾ ਪੈਸਾ, ਪਰ ਪਿਆਰ ਦੇ ਨਾਲ ਮਿਲ ਕੇ ਰਹਿਣਾ, ਰਲ ਕੇ ਰਹਿਣਾ। ਕਲਪਨਾ ਨੇ ਆਪਣੀ ਮਰਜ਼ੀ ਨਾਲ ਜ਼ਿੰਦਗੀ ਜਿਉਣ ਦੀ ਸੋਚੀ, ਆਪਣੇ ਛੱਡ ਕੇ ਕਿ ਉਹ ਵਧੀਆ ਜ਼ਿੰਦਗੀ ਜਿਉ ਸਕੀ। ਆਖਰੀ ਵੇਲਾ ਜੇ ਸੌਖਾ ਨਾ ਨਿਕਲੇ ਤਾਂ ਜ਼ਿੰਦਗੀ 'ਚ ਇਕੱਲਾ ਪੈਸਾ ਵੀ ਕੀ ਕਰਨਾ। ਜਵਾਨੀ ਇੱਕ ਫੁੱਲ ਵਰਗੀ, ਜਵਾਨੀ ਵੇਲੇ ਭੰਵਰੇ ਬਹੁਤ ਆਉਂਦੇ ਹੈ, ਪਰ ਬੁਢੇਪੇ ਵੇਲੇ ਕੋਈ ਆਪਣਾ ਨਹੀਂ ਪੁੱਛਦਾ। ਜੋ ਆਪਣਾ ਦੱਸਣ ਵਾਲੇ ਉਹ ਵੀ ਬੁਢੇਪੇ 'ਚ ਗਲਤੀ ਦੱਸਣਗੇ ਤੁਹਾਨੂੰ, ਕਿਉਂਕਿ ਕਿਸੇ ਨੂੰ ਕੁਝ ਮਤਲਬ ਨਹੀਂ ਤੁਹਾਡੇ ਤੋਂ। ਆਪਣੀ ਜ਼ਿੰਦਗੀ ਨੂੰ ਸਵਾਰੋ, ਜ਼ਿੰਦਗੀ 'ਚ ਨਵਾਂਪਨ ਸਹੀ ਗੱਲ ਹੈ, ਪਰ ਸੋਚ ਕੇ ਵਰਤੋ। ਤਰੱਕੀ ਹੋ ਰਹੀ ਹੈ ਜਿਸ ਤਰ੍ਹਾਂ ਦੀ, ਉਸ ਤਰ੍ਹਾਂ ਦੀ ਦਿਮਾਗ ਦੀ ਤਰੱਕੀ ਵੀ ਕਰੋ, ਪਰ ਸੋਚ ਕੇ, ਸਹੀ ਗਲਤ ਵਿਚਾਰ ਕੇ ਚੱਲੋ। ਸਮਾਂ ਬਹੁਤ ਅੱਗੇ ਚੱਲ ਰਿਹਾ, ਪਰ ਕੁਝ ਕੁ ਦਿਮਾਗ ਗਲਤ ਤਰੱਕੀਆਂ ਦੇ ਅੱਗੇ ਪਿੱਛੇ ਚੱਲ ਰਿਹਾ। ਕੁਝ ਪੁਰਾਣੇ ਵਿਚਾਰ 'ਚ ਚੰਗੀ ਗੱਲ ਹੈ, ਉਸ ਨੂੰ ਪਕੜ ਕੇ ਰੱਖੋ, ਬਾਕੀ ਛੱਡ ਦਿਓ। ਜੋ ਨਵੇਂ ਵਿਚਾਰ ਹਨ ਉਹਨਾਂ ਨੂੰ ਚੰਗੀ ਤਰ੍ਹਾਂ ਪਕੜ ਲਓ, ਮਾੜੇ ਛੱਡ ਦਿਓ। ਨਵੀਂ ਸੋਚ, ਨਵੇਂ ਵਿਚਾਰ, ਸਭ ਕੁਝ ਸਹੀ ਵਰਤੋ। ਮਾਡਰਨ ਬਣਨਾ ਮਾਡਰਨ ਬਣਨਾ ਮਾੜੀ ਗੱਲ ਨਹੀਂ ਹੁੰਦੀ, ਪਰ ਮਾਡਰਨ ਬਣ ਕੇ ਗਲਤ ਕਰਨਾ ਮਾੜੀ ਗੱਲ ਹੈ। ਜਿਵੇਂ ਪਾਣੀ ਚੱਲਦਾ ਰਹੇ ਤਾਂ ਸਹੀ ਹੈ, ਖੜੇ ਰਹਿਣ ਤਾਂ ਮੁਸ਼ਕ ਆਊਗਾ ਨਾ। ਇਸ ਤਰ੍ਹਾਂ ਹੀ ਜ਼ਿੰਦਗੀ ਹੈ, ਸਾਨੂੰ ਜ਼ਿੰਦਗੀ 'ਚ ਵੀ ਚੱਲਦੇ ਰਹਿਣਾ ਚਾਹੀਦਾ, ਪਰ ਸਿਆਣੇ ਤੇ ਸਮਝਦਾਰ ਬਣ ਕੇ। ਬਾਕੀ ਤੁਹਾਨੂੰ ਆਪਣੇ ਆਪ ਹੀ ਪਤਾ, ਸਾਨੂੰ ਜ਼ਿੰਦਗੀ ਮਿਲ ਗਈ ਹੈ, ਇਸ ਨੂੰ ਜਿਉਣਾ।
ਪੁਰਾਣਾ ਨਵਾਂ ਢੰਗ ਢੰਗ ਦੋਨੇ ਰੱਖੋ। ਜ਼ਿੰਦਗੀ ਸਾਨੂੰ ਮਿਲੀ ਹੈ, ਢੰਗ ਤਰੀਕਾ ਨਵਾਂ ਅਪਣਾਓ, ਪਰ ਤਜਰਬਾ ਪੁਰਾਣਿਆਂ ਰੱਖੋ, ਪੁਰਾਣੇ ਵਿਚਾਰਾਂ ਦਾ ਸਹਿਜ, ਉਹਦੇ ਵਿੱਚ ਇੱਜ਼ਤ, ਮਾਨ, ਮਰਿਆਦਾ ਸਭ ਕੁਝ ਰੱਖੋ। ਆਪਦੀ ਜ਼ਿੰਦਗੀ ਆਉਣ ਵਾਲੀ ਨੂੰ ਸਮਾਰੋ। ਇੱਥੇ ਕਹਾਣੀ ਸਮਾਪਤ ਹੁੰਦੀ ਹੈ। ਤੁਹਾਨੂੰ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨੇ। ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ, ਆਪਦੇ ਵੀ ਵਿਚਾਰ ਜ਼ਰੂਰ ਦੱਸਣੇ ਜੀ। ਸਤਿ ਸ੍ਰੀ ਅਕਾਲ ਜੀ।